ਬੈਠਾ ਡਰਾਈਵਰ। ਹੁਣ ਉਹ ਕੁੜੀ ਨੇ ਲਾਇਸੈਂਸ ਤਾਂ ਬਣਾ ਲਿਆ, ਉਦੋਂ ਬਾਅਦ ਚ ਜਨਾਨੀ ਹੋਰ ਕਿਉਂ ਨਹੀਂ ਆਈ ਗੱਡੀ ਲੈਣ ਚ?
ਸਾਲਾ ਹਨਾ।
ਕਿਉਂਕਿ ਸੇਫ ਤਾਂ ਬੰਦਾ ਨਹੀਂ ਤੇ ਕੁੜੀ ਕਿਵੇਂ ਚੱਲ ਪਊ ਇਹ ਮੁਲਕ 'ਚ? ਸੇਫ ਤਾਂ ਬੰਦਾ ਨਹੀਂ, ਕਤਲ ਤਾਂ ਬੰਦਿਆਂ ਦੇ ਹੋ ਜਾਂਦੇ ਇੱਥੇ। ਬਿਹਾਰ, ਬੰਗਾਲ, ਅਸਾਮ ਇਹੋ ਜਿਹੀਆਂ ਸਟੇਟਾਂ ਮਾੜੀਆਂ ਸੀ ਬਾਈ, ਛੱਡ ਗੱਲ ਦੇ। ਰੋਡ ਤਾਂ ਜਮੇ ਹੀ ਖਤਮ ਸੀ ਨਾ, ਰੋਡ ਤਾਂ ਟੁੱਟੇ ਹੀ ਸੀ। ਜਿਹੜਾ ਬਿਹਾਰ, ਬੰਗਾਲ, ਅਸਾਮ, ਬੰਗਾਲ ਜਦੋਂ ਆਪਾਂ ਸਿਲੀਗੁੜੀ ਟੱਪ ਜਾਂਦੇ ਨਾ, ਉਦੋਂ ਖੱਡੇ ਵੀ ਆ ਜਾਂਦੇ ਤੇ ਇੱਕ ਮੋੜ ਪੈਂਦਾ ਸੀ, ਮੋੜ ਤੇ ਇੱਕ ਫਾਟਕ ਪੈਂਦਾ ਸੀ, ਫਾਟਕਾਂ ਦੇ ਉੱਤੇ ਬੋਹੜ ਸੀ ਵੱਡੇ ਵੱਡੇ ਟਾਹਣੇ, ਉੱਤੇ ਬੰਦੇ ਬੈਠੇ ਹੁੰਦੇ, ਠੀਕ ਹੈ। ਜੋ ਤੇਰੀ ਗੱਡੀ ਥੱਲੇ ਆ ਗਈ ਜਮਾ, ਉੱਤੋਂ ਛਾਲ ਮਾਰਨੀ ਤੇਰੀ ਗੱਡੀ ਦੇ ਉੱਤੇ। ਕੋਲੇ ਛੁਰੇ ਆ, ਉੱਥੋਂ ਕੱਢ ਕੇ ਉਹਨਾਂ ਨੇ ਰੱਸੇ ਵੱਢ ਦੇਣੇ ਆ, ਰੱਸਿਆਂ ਨੂੰ ਗੰਢ ਦੇ ਦੇਣੀ ਦੂਜੇ ਰੱਸਿਆਂ ਨਾਲ, ਠੀਕ ਹੈ। ਤਰਪਾਲ ਪਾਲ ਕੇ ਤੇ ਗੱਟੇ ਸਿੱਟਣ ਲੱਗ ਜਾਣਾ ਚੌਲਾਂ ਦੇ ਥੱਲੇ, ਜਿਹੜੇ ਕੋਈ ਮਾਲ ਆ ਤੇਰੇ ਕੋਲੇ। ਮਗਰਲਾ ਗੱਡੀ ਵਾਲਾ ਆਪਦੀਆਂ ਲੱਤਾਂ ਗਾਉਂਦੀਆਂ ਬਈ ਅਗਲੇ ਦੀਆਂ। ਅਗਲਾ ਕਹਿੰਦਾ ਮੈਂ ਦੱਸੂਗਾ, ਮੇਰੇ ਮਾਰਨਗੇ ਕੋ, ਮੇਰਾ ਟਾਇਰ ਟੂਰ ਪੈਂਚਰ ਕਰਕੇ ਰੋਕ ਲਿਆ, ਮੈਂ ਕਿਹਦੀ ਮਾਂ ਨੂੰ ਮਾਸੀ ਕਹੂੰ। ਹੁਣ ਸਾਡੇ ਗਿਰਾਂ ਆਈ, ਉੱਤੋਂ ਛਾਲ ਮਾਰੀ ਫਾਟਕਾਂ ਤੇ ਬੰਦੇ ਚੜ ਗਏ ਤੇ ਚੌਲਾਂ ਦੇ ਗੱਟੇ ਲਾਗੇ ਸਿੱਟਣ ਬਾਈ, ਤਰਪਾਲ ਪਾਲ ਲਈ। ਹਾਂ, ਖੂਹ ਲਾਦਾ ਬਾਈ, ਪੱਚੀ ਛੱਬੀ ਗੱਟੇ ਲੈ ਗਏ ਯਾਰ। ਮਗਰਲੀ ਗੱਡੀ ਵਾਲੇ ਨੇ ਲਾਈਟਾਂ ਮਾਰ ਕੇ ਹਾਰਨ ਮਾਰਤਾ, ਮੈਂ ਉਹਨੂੰ ਰਾਹ ਦੇਤਾ, ਉਹਨੇ ਬਰਾਬਰ ਲਾ ਕੇ ਮੈਨੂੰ ਕਹਿੰਦਾ ਬੰਦੇ ਚੜ ਗਏ, ਅਸੀਂ ਭਜਾ ਲਈ। ਮੈਂ ਕਿਹਾ ਵੀ ਉਤਰਨਾ, ਸਾਹਮਣੇ ਢਾਬਾ ਦੀਂਦਾ ਸੀ, ਮੈਂ ਹਾਰਨ ਤੇ ਹੱਥ ਰੱਖ ਲਿਆ, ਖੌਰੂ ਪਾਤਾ ਸੜਕ 'ਚ ਯਾਰ। ਹੁਣ ਰਾਤ ਨੂੰ ਇੰਨਾ ਹਾਰਨ ਵੱਜ ਰਿਹਾ, ਸਮਝ ਲੈ ਕੋਈ ਗੱਲ ਆ, ਢਾਬੇ ਵਾਲੇ ਟਰੱਕਾਂ ਵਾਲੇ ਭੱਜ ਕੇ ਰਾੜਾ ਰੂੜਾ ਲੈ ਕੇ ਸੜਕ 'ਚ ਆ ਗਏ। ਮੈਂ ਗੱਡੀ ਰੋਕ ਕੇ ਜਾਣੀ, ਸਾਡੀ ਹਿੰਮਤ ਨਹੀਂ ਪਈ, ਇੱਕਦਮ ਟਰੱਕ ਦੇ ਤਾਂ ਚੜ੍ਹ ਗਏ ਜਿੰਨੇ ਉੱਥੇ ਡਰਾਈਵਰ ਸੀ, ਅਸੀਂ ਸੀ, ਕੰਡਕਟਰ ਮੇਰਾ। ਮੈਂ ਕਿਹਾ ਨਾ ਪੁੱਤ ਧਿਆਨ ਨਾ, ਥੱਲੇ ਖੜ ਜਾਓ। ਮੈਂ ਕਿਹਾ ਆਪਾਂ ਘੇਰ ਕੇ ਗੱਡੀ, ਮੈਂ ਕਿਹਾ ਫੇਰ ਵੇਖੋ ਯਾਰ, ਆਏ ਨਾ ਜਣੀ, ਉਹ ਪਤਾ ਹੀ ਨਹੀਂ ਕਿੱਥੇ ਉਤਰ ਗਏ।
ਫੜੇ ਨਹੀਂ ਗਏ ਬਾਬਾ?
ਨਾ ਉਤਰ ਗਏ ਉਹ ਬਈ, ਉਹਨਾਂ ਦੀ ਟ੍ਰੇਨਿੰਗ ਹੀ ਇੰਨੀ ਹੈ ਯਾਰ।
ਨਹੀਂ, ਇੰਨੀ ਭਜਾਈ ਗੱਡੀ ਤੋਂ ਉਤਰ ਗਏ?
ਉਤਰ ਗਏ, ਕੀ ਉਹਨਾਂ ਦਾ ਕਰੇਗਾ? ਬਿਲਕੁਲ ਬਾਂਦਰਾਂ ਨਾਲੋਂ ਵੀ ਤੇਜ਼ ਆ ਬਾਬਾ। ਨਾਲ ਨਾਲ ਮਾਲ ਪਏ, ਗੱਟੇ ਸਿੱਟੀ ਜਾਂਦੇ, ਨਾਲ ਬੰਦੇ ਛੱਡੇ ਵੇ, ਚੱਕ ਚੱਕ ਸੈਰ ਕਰੀ ਜਾਂਦੇ ਆ, ਨਾਲ ਹੀ ਚੱਕ ਕੇ ਲੈ ਜਾਂਦੇ ਆ। ਤੂੰ ਕਹਿ ਹੀ ਨਹੀਂ ਸਕਦਾ ਗੱਟਾ ਮੇਰਾ ਯਾਰ ਉਹਨਾਂ ਨੂੰ, ਖਾਸ ਕਰਕੇ ਆਪਾਂ ਪੰਜਾਬ ਵਾਲੇ ਨਾ।
ਨਾ ਗੱਡੀ
ਫਿਰ ਉਹ ਢਾਬੇ ਵਾਲੇ ਨੇ ਸਾਈਡ ਤੇ ਲਵਾਈ। ਸਵੇਰੇ ਅਸੀਂ ਉੱਥੇ ਥਾਣੇ ਗਏ, ਥਾਣੇ ਵਾਲੇ ਗਾਲਾਂ ਕੱਢਣ ਬਾਈ, ਕਹਿੰਦੇ ਤੁਸੀਂ ਆਪ ਲਾਏ ਆ, ਬਦਨਾਮ ਕਰਦੇ ਆ ਸਾਨੂੰ। ਹਾਂ, ਹੋਰ ਫਿਰ ਉੱਥੇ ਪੰਜ ਹਜ਼ਾਰ ਰੁਪਏ ਦੇ ਰਿਪੋਰਟ ਲਿਖਾਈ ਬਾਬਾ, ਉਹ ਪੈਸੇ ਬਾਹਲੇ ਕੱਟਣੇ ਸੀ ਚੌਲਾਂ ਦੇ ਯਾਰ, ਕਿਹੜੇ ਐਮਪੀ ਨੂੰ ਮਿਲਣ। ਪਰ ਜਦੋਂ ਸਾਡਾ ਵੇਲਾ ਸੀ ਬਾਈ, ਉਦੋਂ ਤਾਂ ਉਹ ਹਾਲਾਤ ਮਾੜੇ ਸੀ। ਮੈਂ ਕਹਿੰਦਾ ਯਾਰ ਪਤਾ ਹੀ ਨਹੀਂ ਯਾਰ ਕਿੱਥੋਂ ਤੱਕ ਉਹਨਾਂ ਦੀ ਸੋਚ ਗਿਰੀ ਲੋਕਾਂ ਦੀ। ਉਹ ਸਾਡੇ ਬੰਦੇ ਵੀ ਇਹੋ ਜਿਹੇ ਆ ਵਿੱਚ, ਉਹ ਕਹਿੰਦੇ ਇੱਕ ਭੇਡ ਲਿਬੜੀ ਸਾਰੀਆਂ ਲਵੇਟ ਦਿੰਦੀ ਹੈ। ਬਜ਼ੁਰਗ ਬੰਦਾ ਸਿਆਣਾ ਬਿਆਣਾ ਬਾਬਾ। ਤੇ ਪੂਰਨੀਆਂ ਦੇ ਕੋਲੇ ਖਗੜੀਆ ਪੈਂਦਾ, ਉੱਥੇ ਖੜੇ ਦਹੀਂ ਚੂਰਾ ਮਸ਼ਹੂਰ ਹੁੰਦਾ ਸੀ ਉੱਥੋਂ ਦਾ। ਚੂਰਾ ਆਹੀ ਹੁੰਦਾ ਜਿਹੜਾ ਮੰਨ ਕੇ ਪੋਆ ਨਹੀਂ ਬਣਦਾ ਚੌਲਾਂ ਦਾ, ਪੋਆ ਬਣਾਉਂਦੇ ਆ, ਉਹੀ ਹੁੰਦਾ ਜੀ ਕੁੱਟੇ ਜੇ ਚੌਲ, ਉਹ 'ਚ ਦਹੀਂ ਪਾ ਕੇ ਖਾਂਦੇ ਆ ਉਹ। ਹਾਂ, ਉਹਨੂੰ ਦਹੀਂ ਚੂਰਾ ਕਹਿੰਦੇ ਆ। ਦਹੀਂ ਚੂਰੇ ਵਾਲੇ ਖੱਡੇ ਵੱਜਦੇ ਹੁੰਦੇ ਸੀ ਉਹ, ਉੱਥੇ ਦਹੀਂ ਚੂਰਾ ਵਾਹਲਾ ਖਾਂਦੇ ਲੋਕ ਉਹ ਏਰੀਏ ਦੇ। ਜਿਵੇਂ ਇੱਧਰ ਕੁਛ ਏਰੀਆ ਰਾਜਸਥਾਨ ਦਾ ਦਾਲ ਬਾਟੀ ਵਾਲੇ ਆ, ਕੁਛ ਬਾਜਰੇ ਦੇ ਰੋਟਲੇ ਵਾਲੇ ਆ, ਕੁਛ ਕਿਵੇਂ ਆ ਨਾ, ਐ ਅਲੱਗ-ਅਲੱਗ ਏਰੀਆ ਹੁੰਦਾ ਹਨਾ, ਉਹ ਉਹ ਦਹੀਂ ਚੂਰੇ ਵਾਲਾ ਸੀ। ਤੇ ਉੱਥੇ ਬਜ਼ੁਰਗ ਤੇ ਬੱਚੇ ਸਮਾਨ ਵੇਚਦੇ ਫਿਰਦੇ ਆ, ਕੋਈ ਕੁੜੀ ਐ ਛੋਟ ਕੋਈ, ਉਹਨੇ ਪਤਾ ਨਹੀਂ ਕਿਵੇਂ ਬਾਬੇ ਨਾਲ ਕਿਵੇਂ ਕੀ ਸੈਂਤਰ ਲਾਈ, ਬਾਬੇ ਨੇ ਵਿੱਚ ਬਾਲੀ ਗੱਡੀ ਦੇ। ਮੁੜ ਕੇ ਉਸੇ ਕੁੜੀ ਨੇ ਰੌਲਾ ਪਾ ਲਿਆ। ਉਹਦਾ ਅਸੀਂ ਸੀਗੇ ਉੱਥੇ, ਮੈਂ ਕਿਹਾ ਬਾਬਾ ਨਾਲੇ ਤਾਂ ਦਾੜੀ ਪਟਾਏਗਾ, ਨਾਲੇ ਕਰਾਏਗਾ ਪੰਜਾਬ ਦੀ ਬੇਇੱਜ਼ਤੀ, ਨਾਲੇ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਤੜਵਾਏਗਾ। ਹੁਣ ਉਹਨਾਂ ਕੋਲ ਇਹ ਗੱਲ ਨਹੀਂ ਹੈਗੀ ਕਿ ਗਲਤੀ ਸਰਦਾਰ ਨੇ ਕਰੀ ਹੈ ਤੇ ਸਾਰੇ ਸਰਦਾਰਾਂ ਨੂੰ ਕੁੱਟੋ। ਉੱਥੇ ਇਹ ਨਹੀਂ ਹੈਗਾ ਕਿ ਇਹਨੇ ਕਰੀ ਹੈ, ਨਹੀਂ, ਸਾਰੇ ਸਰਦਾਰ ਹੀ ਕੁੱਟੋ। ਆਹ ਹਾਲਾਤ ਆ ਯਾਰ ਉੱਥੇ। ਉਹ ਕੁੜੀ ਨੂੰ ਉਹਨਾਂ ਮੌਕਿਆਂ 'ਚ ਖਣੀ ਛੇ ਸੌ ਕਿ ਸੱਤ ਸੌ ਰੁਪਈਆ ਦੇ ਕੇ ਮੂੰਹ ਬੰਦ ਕਰਾਇਆ ਉਹਦਾ। ਬਿਹਾਰ ਦੀ ਗੱਲ ਹੈ, ਕੋਈ ਉਹਨੇ ਗਲਤ ਕੰਮ ਨਹੀਂ ਕਰਿਆ ਕੁੜੀ ਨਾਲ, ਪਰ ਚੌਰਿਆ ਹੱਥੀ ਕਿਉਂ ਲਾਉਣਾ ਧੀ ਨੂੰ? ਹੋਰਾ ਭਾਰਾ ਤੂੰ ਸਿਆਣਾ ਪੈਣਾ ਹੈ ਯਾਰ। ਮਤਲਬ ਕਿ ਇੱਥੋਂ ਤੱਕ ਸਾਡੇ ਲੋਕ ਵੀ ਗਿਰ ਜਾਂਦੇ ਆ, ਪਰ ਦੂਜਿਆਂ ਦਾ ਕੀ ਕਸੂਰ ਹੈ? ਬਹਾਨਾ ਭਾਲਦੇ ਆ। ਮਾਰ ਮਾਰ ਡਾਂਗਾ ਘਰੇ ਛੱਡ ਕੇ ਆਉਂਦੇ ਸੀ ਬਾਈ। ਸਾਲਾ ਕਿਹਦਾ ਤੂੰ ਸੜਕ ਤੇ ਫਿਰਦਾ ਰਾਤ ਨੂੰ ਓਏ? ਕੰਮ ਕੀ ਹੈ ਤੇਰਾ ਓਏ? ਘਰੇ ਚੱਲ। ਤੇ ਅਸਾਮ ਚ ਲਾਤੀ ਕਮਾਂਡੋ। ਕਮਾਂਡੋ ਵਾਲੇ ਚੌਲਾਂ ਵਾਲਾ ਢਾਬਾ ਵੱਜਦਾ ਹੁੰਦਾ ਸੀ ਬਾਬੇ ਦਾ, ਉੱਥੇ ਚੌਲ ਮਿਲਦੇ ਨੇ ਮਿੱਠੇ, ਚੌਲਾਂ ਵਾਲਾ ਹੀ ਕਹਿੰਦੇ ਸੀ ਅਸਾਮ। ਤੇ ਅਸੀਂ ਉੱਥੇ ਖੜੇ ਢਾਬੇ ਤੇ, ਉਹਨੇ ਕਿਹਾ ਵੀ ਸਾਨੂੰ ਲਹਿਣਾ ਬਾਬਾ ਹੁੰਦਾ ਸੀ। ਉਹ ਕਹਿੰਦਾ ਹੈਲੋ, ਕਹਿੰਦਾ ਇਹਨਾਂ ਨੂੰ ਮਾਲ ਮੂਲ ਨਾ ਖਵਾਇਓ। ਮੈਂ ਕਿਹਾ ਯਾਰ ਕਮਾਂਡੋ ਪੰਜਾਬ ਪੁਲਿਸ ਆਪਣੀ ਹੈ ਨਾ, ਇਹਨਾਂ ਨੂੰ ਕਿਉਂ ਨਾ ਖਵਾਈਏ ਯਾਰ। ਤੇ ਨਾਲ ਦੇ ਨੇ ਸਾਡੇ ਨੂੰ ਮਾਲ ਖਵਾਤਾ ਬਾਬਾ। ਜਦੋਂ ਉਹਨੇ ਮਾਲ ਕੱਢਿਆ ਤੇ ਉਹਦਾ ਗੁੱਟ ਫੜ ਲਿਆ, ਕਹਿੰਦੇ ਆ ਜਾ ਬਾਈ। ਪੰਜਾਬ ਵਾਲਿਆਂ ਨੇ ਆ ਜਾ ਬਾਈ, ਕਹਿੰਦੇ ਪਰਚਾ ਪਾਵਾਂਗੇ ਚੱਲ। ਮਸਾਂ ਦੋ ਤਿੰਨ ਹਜ਼ਾਰ ਦੇ ਕੋਲ ਖੜਾ ਚੜਾਇਆ। ਉਹ ਕਹਿੰਦਾ ਖਵਾਉਣਾ ਹੋਰ? ਕਹਿੰਦਾ ਤੁਹਾਨੂੰ ਮੈਂ ਕਹੀ ਜਾਂਦਾ ਯਾਰ ਇਹ ਖਰਾਬ ਕਰਦੇ ਆ। ਉੱਥੇ ਬੋੜੋ ਜਾਤੀ ਆ ਜਿਹੜੇ ਨਕਸਲੀ ਵੱਜਦੇ ਆ, ਬੋੜੋ ਜਾਤੀ ਦੇ ਆ, ਉਹਨਾਂ ਦੇ ਜਨਾਨੀਆਂ ਬਹੁਤ ਸੋਹਣੀਆਂ ਬਾਬਾ, ਉਹ ਲੁੰਗੀਆਂ ਜਿਹੀਆਂ ਬੰਨ੍ਹਦੇ ਆ, ਉਹ ਧੋਤੀਆਂ ਜਿਹੀਆਂ ਵਾਂਗੂ। ਕੁੜੀਆਂ ਵੀ ਦੇਖੀਆਂ ਹੋਣਗੀਆਂ ਕਿਤੇ ਟੀਵੀ ਟੂਵੀ ਤੇ, ਐ ਖੱਟੇ ਜੇ ਸੌਲ ਜੇ ਲਪੇਟੇ ਹੁੰਦੇ ਆ ਉਹਨਾਂ ਦੇ, ਸਿਰ ਤੇ ਰੁਮਾਲ ਜੇ ਬੰਨੇ ਹੁੰਦੇ ਆ, ਬਹੁਤ ਸੋਹਣੀਆਂ ਪਰਿਵਾਰ ਆ ਉਹਨਾਂ ਦੇ ਜਾਣੀ ਕੁੜੀਆਂ। ਤੇ ਇਹ ਰਾਤ ਨੂੰ ਬਾਬਾ ਧੱਕੇ ਨਾਲ ਉਹਨਾਂ ਦੇ ਘਰਾਂ 'ਚ ਵੜ ਜਾਂਦੇ ਸੀ। ਹੁਣ ਕੋਲੇ ਦਾ ਸਾਲਟਾਂ ਬਾਬਾ ਕੁਛ ਕਰਨ ਯਾਰ, ਠੀਕ ਹੈ। ਫਿਰ ਇਹਨਾਂ ਦੀ ਜਦੋਂ ਡਿਊਟੀ ਬਦਲ ਗਈ ਬਾਬਾ ਆ ਗਏ ਇਹ, ਫਿਰ ਗੱਡੀਆਂ ਵਾਲੇ ਚੜ ਗਏ ਉਹਨਾਂ ਦੇ ਹੱਥ। ਜਿੰਨਾ ਜਿੰਨਾ ਦੇ ਘਰਾਂ 'ਚ ਵੜੇ ਹੋਏ ਸੀ, ਫਿਰ ਉਹਨਾਂ ਨੇ ਬਾਬਾ ਪੰਜਾਬੀ ਕੁੱਟੇ ਯਾਰ।
ਡਰਾਈਵਰ।
ਹਾਂ, ਬਾਹਲੇ ਕੁੱਟੇ ਯਾਰ। ਤੇ ਸਾਡਾ ਕੀ ਕਸੂਰ ਹੈ? ਕਰਨ ਵਾਲੇ ਕਰਕੇ ਚਲੇ ਗਏ ਯਾਰ ਵੀ ਪੰਜਾਬੀ ਆ ਢਾਹ ਲਓ, ਕਿਉਂਕਿ ਪਤਾ ਇਹਨਾਂ ਦੇ ਕਿਹੜਾ ਮਗਰ ਆ।
ਤੇ ਸੁਬਾਹ ਫਿਰ ਚੱਲੇ ਐਮਪੀ ਨੂੰ, ਫਿਰ ਐਮਪੀ ਦੀ ਮਿੱਟੀ ਦਿਖਾਵਾਂਗੇ ਜਿੱਥੇ ਸੋਨ ਪਾਪੜੀ ਪੈਦਾ ਹੁੰਦੀ ਹੈ, ਵੀ ਕਿਹੜੀ ਧਰਤੀ ਚੋਂ ਸੋਨ ਪਾਪੜੀ ਨਿਕਲਦੀ ਹੈ। ਹਾਂਜੀ ਹਾਂਜੀ, ਸੋਨ ਪਾਪੜੀ ਖਾ ਕੇ ਮੈਂ ਕਹਿੰਦਾ ਅੱਗੇ ਆਪਾਂ ਨੂੰ ਤਾਂ ਕਮੈਂਟ ਆਉਂਦੇ ਆ, ਬਾਬਾ ਕਿਤੇ ਸੋਨ ਪਾਪੜੀ ਜ਼ਿਆਦੇ ਤਾਂ ਨਹੀਂ ਖਾ ਗਿਆ। ਮੈਂ ਕਿਹਾ ਯਾਰ ਹੁਣ ਘਰੇ ਬੈਠ ਕੇ ਹਨਾ ਮਠਿਆਈ ਵਾਲੀ ਦੁਕਾਨ ਆਪਦੀ ਹੈ, ਇੱਕ ਅੱਧਾ ਪੀਸ ਵੱਧ ਛਕਿਆ ਜਾਂਦਾ ਯਾਰ, ਇਹ ਚ ਕਿਹੜੀ ਗੱਲ ਆ ਯਾਰ। ਹੈ ਹੋਰ ਯਾਰ ਰਾਤ ਤਾਂ ਨਹੀਂ ਰੂੰ ਚ ਪੁਣ ਪੁਣ ਪੀਂਦੇ ਆ ਯਾਰ। ਆਪਣੇ ਤਾਂ ਕਹਿਣਗੇ ਮੈਲ ਕੱਢਣੀ, ਉਹ ਕਹਿੰਦੇ ਮੈਲ ਕੱਢਣੀ, ਮੈਂ ਕਿਹਾ ਸਾਡੇ ਵਾਲੇ ਕਹਿਣਗੇ ਵੀ ਰੂੰ ਵੀ ਖਾਣੀ ਪਊ। ਹਾਂ ਵੀ ਇਹਦੇ ਵਿੱਚ ਤਾਂ ਸਾਰਾ ਕੁਝ ਰਹਿ ਗਿਆ। ਇਹ ਤਾਂ ਬਾਬਾ ਹੁਣ ਹੈ, ਜਦੋਂ ਨਾ ਪੁਰਾਣੇ ਜ਼ਮਾਨੇ 'ਚ, ਪਰ ਬਾਹਲੇ ਪੁਰਾਣੇ ਦੀ ਗੱਲ ਨਹੀਂ ਕਰਦਾ ਤੈਨੂੰ ਮੈਂ, ਵੀਹ ਕੁ ਸਾਲ ਪਹਿਲਾਂ ਦੀ ਗੱਲ ਕਰਦਾ, ਪੱਚੀ ਸਾਲ ਪਹਿਲਾਂ, ਇਹ ਕੋਰੇ ਕੁੱਜੇ ਲਾਉਂਦੇ ਹੁੰਦੇ ਸੀਗੇ ਮਾਲ ਵਾਸਤੇ। ਹਾਂ, ਆਪਾਂ ਅਮਲ ਕਹਿ ਦਿੰਦੇ ਆ, ਉਹ ਅਲਮ ਕਹਿੰਦੇ ਆ, ਸਮਝ ਆਪਾਂ ਨੂੰ ਤਾਂ ਨਹੀਂ ਆਉਂਦੀ ਉਹਨਾਂ ਦੇ ਅਲਮ। ਹਾਂ, ਤੇ ਉਹ ਕੁੱਜੇ 'ਚ ਕੱਢਦੇ ਹੁੰਦੇ ਸੀ ਇਹ। ਹੁਣ ਕੋਰੇ ਕੁੱਜੇ ਦੇ ਵਿੱਚ ਰੱਜ ਜਾਂਦਾ ਸੀ ਮਾਲ, ਨਸ਼ਾ ਹੋ ਜਾਂਦਾ ਬਈ ਕੁੱਜੇ ਨੂੰ ਫੁੱਲ। ਇੱਕ ਤਾਂ ਕੋਰਾ ਹੈ, ਕੱਚਾ ਹੈ ਜਮਾ ਪਿੱਲਾ, ਤੇ ਉਹ ਤੋੜ ਕੇ ਡੀਕਰੀ ਖਾ ਲੈਣੀ ਉਹਦੀ।
ਕੁੱਜਾ।
ਮੈਂ ਬਰੇਲੂ ਆਪ ਉਸ ਟਾਈਮ ਤੇ ਦੋ ਤਿੰਨ ਵਾਰੀ ਕੁੱਜਾ ਖਰੀਦਿਆ, ਉਹ ਮਟਕਾ ਨਿੱਕਾ। ਹੂੰ ਧੂੰਆਂ ਕੱਢ ਦਿੰਦਾ ਸੀ ਉਹ। ਕੀ ਫਲ ਲੂ ਉਹਨੂੰ ਦੱਸ ਦਿਓ, ਉਹਦੇ ਚ ਇੱਕ ਫੁੱਲ ਲਾ ਦੇਣਾ ਚੱਲ ਬਈ, ਠੀਕ ਹੈ, ਮਾੜਾ ਜਿਹਾ ਤੋੜ ਕੇ ਖਾ ਲੈਣਾ।
ਨਹੀਂ
ਹਾਂ, ਹੋਰ ਹੁਣ ਕੁੱਜੇ ਜੋ ਅਮਲ ਕਿਵੇਂ ਕੱਢਾਂ ਗੱਲਾਂ। ਠੀਕਰੀਆਂ ਆਪਣੇ ਬੁੜੀਆਂ ਯਾਰ ਘੁਮਿਆਰ ਬਣਾ ਕੇ ਦਿੰਦੇ ਰਹੇ, ਕੀ ਗੱਲਾਂ ਕਰਦਾ, ਤੇ ਖਾਂਦੀਆਂ ਰਹੀਆਂ ਮਿੱਟੀ ਬੁੜੀਆਂ ਪਕਾ ਪਕਾ ਕੇ ਘੁਮਿਆਰ ਦਿੰਦੇ ਰਹੇ ਖਾਣ ਵਾਸਤੇ, ਢੇਲੇ ਬਣਾ ਬਣਾ।
ਉਹ ਗਾਜ ਨਹੀਂ ਹੁੰਦੀ ਆ ਬਾਬਾ।
ਉਹ ਨਾ ਕਿਹੜੀ ਗਾਚਣੀ ਦੀਆਂ ਗੱਲਾਂ ਕਰਦਾ ਤੂੰ? ਇੱਕ ਘੁਮਿਆਰਾਂ ਦੀ ਮਿੱਟੀ ਪਕਾ ਕੇ ਖਾਂਦੀਆਂ ਹੁੰਦੀਆਂ ਪੁਰਾਣੀਆਂ ਬੁੜੀਆਂ, ਬਹੁਤ ਖਾਂਦੀਆਂ ਸੀ ਬਾਈ। ਆ ਕਮੈਂਟ ਪੜ੍ਹ ਲਈ, ਜਿਹੜੇ ਪੁਰਾਣੇ ਭਰਾ ਉਹਨਾਂ ਨੂੰ ਪਤਾ ਹੈ। ਘਾਟ ਨਹੀਂ ਪਤਾ ਕਾਹਦੀ ਸੀ, ਮੈਨੂੰ ਤਾਂ ਜੁੱਤੀਆਂ ਦੀ ਲੱਗਦਾ ਸੀ, ਤੇ ਮੈਂ ਖਾਂਦੀਆਂ ਮਿੱਟੀ ਬਹੁਤ ਸੀ। ਹਾਂ, ਕਹਿੰਦਾ ਕੈਲਸ਼ੀਅਮ ਦੀ ਘਾਟ ਰਾ ਦੀ ਘਾਟ ਸੀ ਚੇਤਰਾਂ ਦੀ। ਬਾਬਾ ਚੁੱਲ੍ਹਿਆਂ ਚੋਂ ਸਵਾਹ ਖਾਇਆ ਨਹੀਂ ਕੱਢ ਕੇ ਕਈ ਬੁੜੀਆਂ, ਕੋਈ ਕੋਸ ਕੋਈ ਕੋਸ, ਬੜਾ ਰੋੜ ਖਾਂਦੀਆਂ ਸੀ।
ਹਾਂ, ਰੋੜ ਖਾਂਦੀਆਂ ਲਾ ਕੇ ਕੰਧ ਤੋਂ ਹਨਾ।
ਹਾਂ, ਘਾਟ ਪਤਾ ਨਹੀਂ ਕਾਹਦੀ ਸੀ, ਲੋਕਾਂ ਦੀਆਂ ਕੰਧਾਂ ਖਾ ਜਾਂਦੀਆਂ।
ਨਹੀਂ ਨਾ ਨਾ ਬਾਬਾ।
ਹਾਂ ਬਿਲਕੁਲ, ਮਤਲਬ ਕਿ ਬੱਸਾਂ ਦਾ ਯਾਰ ਸੁੱਖ ਵੀ ਬਹੁਤ ਹੈ, ਪਰ ਇਹੋ ਜਿਹੇ ਦੁੱਖ ਬਹੁਤ ਬਾਈ। ਸਿਆਲਾਂ 'ਚ ਆਪਣੀ ਬੱਸ ਤੇ ਸੀ ਮੈਂ, ਸਾਰੇ ਸ਼ੀਸ਼ੇ ਡਾਊਨ ਕਰ ਦਿੰਦੇ ਆ, ਸਾਰੇ ਬੰਦ ਹੁੰਦੇ ਠੰਡ 'ਚ, ਇਕੱਲੇ ਡਰਾਈਵਰ ਵਾਲਾ ਖੁੱਲਾ ਹੁੰਦਾ ਸੀ। ਤੇ ਬਵੰਜਾ ਜਾਣੇ, ਬਵੰਜਾ 'ਚੋਂ ਹਰ ਮਿੰਟ ਤੇ ਤਿੰਨ ਬੰਦੇ ਤਾਂ ਵੱਧ ਮਾਰ ਹੀ ਦਿੰਦੇ ਆ। ਹੁਣ ਸਾਰੇ ਸ਼ੀਸ਼ੇ ਬੰਦ ਆ, ਵੱਧ ਨੇ ਜਾਣਾ ਦੱਸ ਕਿੱਥੋਂ ਦੀ ਆ, ਡਰਾਈਵਰ ਕੋਲ ਦੀ ਲੰਘੂ ਬਾਈ।
ਤੇ ਬੰਦੇ ਆ।
ਤੁਹਾਡੇ ਭਾਅ ਦੀ ਨਾ ਪਤਾ ਲੱਗਦਾ, ਜਿਹੜਾ ਭਾਈ ਸਾਹਿਬ ਸੀਟ ਤੇ ਬੈਠਾ ਸਟੀਅਰਿੰਗ ਕੋਲੇ, ਉਹਦੇ 'ਚ ਤਾਂ ਵੱਜ ਵੱਜ ਲੰਘਦੇ ਆ, ਉਹਨੂੰ ਤਾਂ ਪਤਾ ਹੈ। ਲੰਘਣੇ ਤਾਂ ਸਾਰੇ ਡਰਾਈਵਰ ਕੋਲ ਦੀ ਆ, ਬਾਕੀ ਤਾਂ ਹਵਾ ਨਹੀਂ ਆਉਣ ਦਿੰਦੇ ਅੰਦਰ।
ਅੱਗੇ ਸਾਰੀ ਚੱਕੀ।
ਡਰਾਈਵਰ ਕੋਲੇ ਜਾਂਦੇ ਆ ਭਾਈ ਸਾਹਿਬ, ਮੈਂ ਕਹਿੰਦਾ ਡਰਾਈਵਰ ਗੋਲੀ ਦੇ ਮੂੰਹ 'ਚ ਹੁੰਦਾ ਚੌਵੀ ਘੰਟੇ, ਠੀਕ ਹੈ। ਕਿਉਂਕਿ ਜੇ ਕੋਈ ਮਾੜੀ ਮੋਟੀ ਗੱਲਬਾਤ ਹੋ ਜੇ ਤੇ ਸਾਡੇ ਡਰਾਈਵਰ ਨੂੰ ਬਦਨਾਮ ਕਰਨ ਲੱਗੇ ਮਿੰਟ ਲਾਉਂਦੇ ਆ ਵੀ ਇਹਨੇ ਦਾਰੂ ਪੀਤੀ ਹੈ ਜੀ, ਇਹਨੇ ਮਾਲ ਖਾਧਾ ਜੀ, ਇਹ ਗੋਲੀਆਂ ਖਾਧੀਆਂ ਜੀ, ਇਹਨੇ ਫਲਾਨਾ ਖਾਧਾ ਜੀ, ਇਹਨੇ ਖਾਧੀ ਉਹਨੇ ਰੋਟੀ ਨਹੀਂ ਹੁੰਦੀ ਹੈਂ, ਭੁੱਖੇ ਤੇ ਇਹਨੂੰ ਕਮਲਾ ਕਰ ਲੈਂਦੇ ਆ, ਮਾਰ ਮਾਰ ਪੱਦ ਸ਼ੀਸ਼ਿਆਂ ਕੋਲ ਦੀ ਲੰਘੀ ਜਾਂਦਾ, ਉਹਦਾ ਤਾਂ ਰੰਗ ਉੱਡ ਜਾਂਦਾ ਬੈਠੇ ਦਾ ਸਟੀਅਰਿੰਗ ਤੇ ਹੈਂ। ਮੈਂ ਸਿਆਲਾਂ 'ਚ ਕਨੈਕਟਰ ਨੂੰ ਕਿਹਾ ਹੁੰਦਾ ਮੇਰਾ ਇੱਕ ਮਗਰਲਾ ਸ਼ੀਸ਼ਾ ਲਾਜ਼ਮੀ ਚੁਕਾਉਣਾ ਵੀਰੇ, ਕਿਉਂਕਿ ਯਾਰ ਜੇ ਸ਼ੀਸ਼ੇ ਖੁੱਲੇ ਹੋਣਗੇ ਤਾਂ ਹੀ ਹਵਾਦਾਰ ਬਣੂ। ਇਹ ਤਾਂ ਦੱਸਣਾ ਸੌਖਾ ਜੀ, ਬੜੇ ਔਖੇ ਹੋਏ ਵੈਸੇ ਕਹਿਣ ਨੂੰ ਕੀ ਕਹਿਣਾ, ਮਤਲਬ ਕਿ ਖਾਧਾ ਪੀਤਾ ਹੀ ਬਾਹਰ ਆ ਗਿਆ ਸੀ, ਮਸਾਂ ਹੀ ਰੋਕਿਆ ਯਾਰ। ਮੈਂ ਕਿਹਾ ਕਮਾਲ ਆ ਤੇਰੀ, ਇੰਨਾ ਗੰਦਾ ਯਾਰ ਤੂੰ ਹੈਂ, ਮਾੜਾ ਮੋਟਾ ਤਾਂ ਕਰ ਯਾਰ ਕੋਈ ਹੱਲ ਆਪਦਾ, ਭੈਣ ਨਾ ਬਾਹਰ ਹੀ ਭੱਜ ਲਾ। ਮੈਂ ਕਿਹਾ ਹੋਰ ਨਹੀਂ ਤਾਂ ਹੁਣ ਅਸੀਂ ਦੱਸ ਕੀ ਕਰੀਏ, ਇੱਕ ਬੀਹੀ ਹੈ। ਹਾਂ, ਉਹ ਬੀਹੀ ਜੀ ਵੱਧ ਭੱਜਿਆ ਫਿਰ, ਇਹਨਾਂ ਗਾਹ ਜਾਣ ਜੋਗਾ ਨਾ ਪਿਛਾਂ ਨਾ ਬੱਤ ਆ ਗਿਆ ਬਾਈ।
ਬਹੁਤ।
ਉਹ ਤਾਂ ਆਪਾਂ ਨੂੰ ਤਾਂ ਆਉਣਾ ਹੀ ਸੀ, ਉਹਦੇ ਨਾਲ ਦਾ ਵੀ ਸੰਘ ਘੁੱਟੀ ਪਿਆ ਸੀ ਵਿਚਾਰਾ, ਉਹ ਵੀ ਸ਼ੱਕ 'ਚ ਹੀ ਪਿਆ।
ਉਹ ਉਹ ਤਾਂ ਆਪਣੇ ਜਾਨ ਚ ਆਇਆ ਵੀ ਹਾਂ।
ਉਹ ਉਹਨੇ ਆਪਾਂ ਨੂੰ ਇਹ ਕਿਹਾ, ਕਹਿੰਦਾ ਯਾਰ ਗਲਤ ਗੱਲ ਆ ਤੇਰੀ, ਕਹਿੰਦਾ ਮੈਂ ਵੀ ਬਹੁਤ ਔਖਾ, ਮੈਂ ਕਹਿੰਦੇ ਬਾਹਰ ਨਿਕਲ ਜਾ, ਕਿਹੜੀ ਮਜਬੂਰੀ ਨੂੰ ਸੁੰਘੀ ਜਾਂਦਾ ਪਿਆ ਇੱਥੇ ਹੈਂ।
ਹਾਂ।
ਹੁਣ ਜਦੋਂ ਅਸੀਂ ਇੱਥੇ ਰਹਿੰਦੇ ਹੁੰਦੇ ਬਹੁਤ ਸਿੰਘ ਵਾਲੇ, ਮੈਂ ਤੇ ਮੇਰੇ ਤਾਏ ਦਾ ਮੁੰਡਾ, ਸਾਨੂੰ ਛੱਡ ਗਿਆ ਸਾਡਾ ਬਾਪੂ ਕਣਕ ਵਢਾਉਣ ਨੂੰ ਇੱਥੇ ਸੀ, ਅਸੀਂ ਨਿਆਣੇ। ਕਹਿੰਦਾ ਤੁਸੀਂ ਇੱਥੇ ਆ ਕੇ ਇਹਨਾਂ ਕੰਮ ਕਰਾਓ। ਉਦੋਂ ਮੱਚਦੀ ਅੱਗ ਸੀ ਪੂਰੀ ਬਾਈ, ਤੇ ਮੇਰੇ ਅੱਜ ਵੀ ਯਾਦ ਆ। ਤੇ ਅਸੀਂ ਖੇਤ 'ਚ ਹੀ ਰਹਿੰਦੇ ਹੁੰਦੇ ਸੀ, ਲੋਪੋ ਵਾਲੇ ਵੱਜਦੇ ਹੁੰਦੇ ਬਹੁਤ ਸਿੰਘ ਵਾਲੇ ਆਪਣੇ, ਜਾਂਟੇ ਕਹਿੰਦਾ ਚੰਗੀ ਆਉਣੀ ਜਾਣੀ ਸੀ, ਰਸਤੇ ਵੀ ਕਰਾਏ ਵੇ ਸੀ ਉਧਰ ਉਧਰ ਹੀ। ਤੇ ਉਹ ਕਹਿੰਦਾ ਕਿ ਪੱਠੇ ਵੱਢ ਲਿਆਈਏ, ਉਹਨਾਂ ਦਾ ਬੁੜਾ ਡੋਡੇ ਵਾਲੇ ਖਾਂਦੇ ਹੁੰਦੇ ਸੀ, ਉਹ ਗੱਟਾ ਹੀ ਰੋਜ਼ ਲੈਂਦੇ ਸੀ ਉਹ। ਚੰਗੇ ਬਹੁਤ ਆ ਬੰਦੇ, ਹੁਣ ਵੀ ਉਹ ਉਧਰ ਰਹਿੰਦਾ ਦਿਆਲਪੁਰੇ ਵਾਲਾ, ਮੈਂ ਤੈਨੂੰ ਲੈ ਕੇ ਚੱਲੂ ਕਿਤੇ। ਤੇ ਵੱਡਾ ਬੁੜਾ ਹੁੰਦਾ ਸੀ, ਉਹ ਐਂ ਬੋਲਦਾ ਹੁੰਦਾ ਸੀ, ਓਏ ਬਹਿ ਜਾ ਕੋਈ ਆਇਆ ਕੰਮ ਕਰ ਲਾ। ਡੋਡੇ ਪਾਏ ਖਾਂਦੇ, ਪੱਠੇ ਵੱਢਣ ਲੱਗ ਗਏ ਸੀ ਮੈਂ ਤੇ ਸਾਡੇ ਵਾਲਾ ਚੋਰ ਤੇ ਉਹ ਬਜ਼ੁਰਗ, ਪੱਠੇ ਵੱਢੀ ਜਾਂਦੇ ਆ ਅਸੀਂ। ਤੇ ਉਧਰੋਂ ਪੁਲਿਸ ਦੀ ਗੱਡੀ ਆਉਂਦੀ ਐ ਕੱਚੇ ਰਾਹ ਤੇ। ਮੈਂ ਕਿਹਾ ਬਾਪੂ ਬੁੜੇ ਪੁਲਿਸ ਆ ਗਈ ਓਏ। ਤੈਨੂੰ ਖਾਂਦੀ ਐ ਯਾਰ, ਤੂੰ ਪੱਠੇ ਵੱਢ ਯਾਰ, ਸਾਲਾ ਪੁਲਿਸ ਦਾ। ਉਧਰੋਂ ਉਧਰ ਘਰ ਸੀਗਾ ਇੱਧਰ ਸਾਡੇ ਪਿੱਛੇ, ਉਹਨਾਂ ਦੀ ਬੁੜੀ ਟੋਕਰਾ ਸੱਟ ਕੇ ਭੱਜ ਲਈ। ਮੈਂ ਕਿਹਾ ਉਹ ਬੁੜੀ ਟੋਕਰਾ ਸੱਟ ਕੇ ਭੱਜ ਲਈ। ਅਰੇ ਜਦ ਪੱਠੇ ਵੜ ਲੈ ਯਾਰ, ਪੰਚਾਇਤ ਕਰੀ ਜਾਂਦਾ ਯਾਰ, ਉਹ ਸ਼ਰਾਬ ਕੱਢਦੇ ਹੋਣਗੇ ਯਾਰ, ਹੋਰ ਕੀ ਹੈ ਯਾਰ।
ਇੰਨੇ ਨੂੰ ਬਾਬਾ ਉਹਨਾਂ ਦੀ ਗੱਡੀ ਮੋੜ ਮੋੜਨ ਲੱਗੀ, ਇਧਰੋਂ ਬੰਦਾ ਨਿਕਲਿਆ ਅੰਦਰੋਂ ਬਾਬਾ ਸਾਲਟਾਂ ਦੀ ਮਗਰੀ ਲਾਈ ਉਹਦੇ, ਸੰਗਤਪੁਰੇ ਵਾਲਾ ਫੌਜੀ, ਠੀਕ ਹੈ। ਓਏ ਓਏ ਬਾਬਾ, ਮੈਂ ਕਿਹਾ ਬੰਦਾ, ਓਏ ਬਾਪੂ, ਮੈਂ ਕਿਹਾ ਓਏ। ਉਹ ਕਹਿੰਦਾ ਇੱਥੇ ਹੀ ਖੜ ਜਾ। ਪੁਲਿਸ ਨੂੰ ਐਸਐਚਓ ਨੂੰ ਕਹਿੰਦਾ ਸੰਗਤਪੁਰੇ ਵਾਲਾ ਫੌਜੀ ਆ, ਕਹਿੰਦਾ ਛਾਣ ਨਹੀਂ ਕਰ ਤੂੰ ਜਿਹੜਾ ਗਾਂਹ ਵਧਿਆ। ਬਾਬਾ ਪੁਲਿਸ ਭੱਜ ਕੇ ਨੀਵੀਂ ਹੋ ਗਈ ਥੱਲੇ ਬਾਣਾ ਚ, ਤੇਰੇ ਯਾਰ ਨੇ ਕਰਾਤੀ ਤੜ ਤੜ। ਮੈਂ ਕਹਿੰਦਾ ਯਾਰ ਹਨੇਰੀ ਲਿਆਤੀ ਯਾਰ ਬਈ, ਮੈਂ ਕਹਿੰਦਾ ਪੁਲਿਸ ਕਣਕਾਂ 'ਚ ਰੁਲੇ ਬਾਈ, ਅੱਧਾ ਪੌਣਾ ਘੰਟਾ ਗੋਲੀ ਚੱਲੀ।
ਮੀਂਹ ਭਰਾਤਾ।
ਉਹ ਐਂ ਕਹੀ ਜਾਂਦਾ, ਸਾਨੂੰ ਸੁਣੀ ਜਾਂਦਾ, ਦੂਜੇ ਨਾਲ ਦੇ ਨੂੰ ਕਹਿੰਦਾ ਤੁਸੀਂ ਨਿਕਲੋ ਮੈਂ ਆਉਣਾ, ਤੁਸੀਂ ਨਿਕਲੋ ਮੈਂ ਆਉਣਾ। ਉਹ ਕਹਿੰਦੇ ਨਹੀਂ ਤੂੰ ਵੀ ਬੈਕ ਚੱਲ ਨਾਲ ਹੀ ਸਾਡੇ। ਉਹ ਕਹਿੰਦਾ ਯਾਰ ਮੈਂ ਇਹਨਾਂ ਨੂੰ ਰਲਦਾ, ਤੁਸੀਂ ਚੱਲੋ ਮੈਂ ਆਉਣਾ ਉਧਰ ਨੂੰ, ਚਲੋ ਤੁਸੀਂ। ਮੁੜ ਕੇ ਉਹ ਮੁੰਡੇ ਨਿਕਲਦੇ ਆ ਸਿੰਘ ਨਾਲ ਦੇ ਉਹਦੇ, ਉਹ ਇਕੱਲਾ ਹੀ ਰੋਕੀ ਰੱਖਦਾ ਬਾਬਾ, ਠੀਕ ਹੈ। ਇਧਰੋਂ ਸਾਹਮਣੇ ਤਾਂ ਕੋਈ ਗੋਲੀ ਚਲਾਉਂਦਾ ਹੀ ਨਹੀਂ, ਮੁੜ ਕੇ ਉਹਦਾ ਉਹੀ ਬੂਝੇ ਫੜ ਕੇ ਹੀ ਪੈ ਗਏ ਵੀ ਸਹਾਰਾ ਨਹੀਂ ਵੀ ਹੁਣ ਬਸ ਜਦੋਂ ਠੰਡਾ ਜਾਓਗਾ ਕੰਮ ਭੱਜ ਜਾਗੇ ਬਾਬਾ। ਤੇ ਮੈਂ ਸਾਲਾ ਐਂ ਲੱਗੇ ਜਿਵੇਂ ਸਾਡੇ ਵੱਜਦੀਆਂ ਹੁੰਦੀਆਂ ਯਾਰ, ਵੀ ਸਾਡੇ ਕੋਲੇ ਵੱਜੀ ਜਾਂਦੀਆਂ ਠਾ ਠਾ, ਸਾਡੇ ਹੁਣ ਉੱਤੋਂ ਦੀ ਚੱਲਦਾ ਹੀ ਕੰਮ। ਮੈਂ ਤਾਂ ਭਰਾਵਾ ਪੱਲੀ ਲੈ ਕੇ ਭੱਜ ਲਿਆ, ਘਰ ਨੇੜੇ ਹੀ ਸੀ ਐ ਖੇਤ 'ਚ, ਬੁੜੀਆਂ ਕੋਠੇ ਤੇ ਖੜੀਆਂ ਰੌਲਾ ਪਾਉਣ ਲੱਗ ਗਈਆਂ, ਵੇ ਪੱਲੀ ਤਾਂ ਲਾ ਦੇ, ਵੇ ਪੱਲੀ ਤਾਂ ਲਾ ਦੇ। ਉਹ ਸਾਲਾ ਮੌਕੇ ਤੇ ਦਿਮਾਗ ਨਹੀਂ ਕੰਮ ਕਰਦਾ ਵੀ ਐਂ ਲੱਗੇ ਵੀ ਪੱਲੀ ਗੋਲੀ ਰੋਕ ਲੂ ਹਨਾ, ਵੀ ਪੱਲੀ 'ਚ ਫਸ ਜੂ ਗੋਲੀ। ਤੇ ਉਹ ਕਹਿੰਦੇ ਪੱਲੀ ਤਾਂ ਲਾ ਦੇ, ਉਹਨੂੰ ਤਾਂ ਪਤਾ ਲੱਗੇ ਉਧਰ ਲਿਆ ਨੂੰ ਵੀ ਉਧਰ ਵੀ ਪਤਾ ਨਹੀਂ ਪੁਲਿਸ ਨੂੰ ਕੌਣ ਆ, ਤੂੰ ਉਧਰ ਵੀ ਨਹੀਂ ਪਤਾ ਕੌਣ ਆ ਪੱਲੀ 'ਚ ਹਨਾ, ਦੋਨੇ ਪਾਸੇ ਨੂੰ ਕੋਈ ਦਲੜ ਦੇ। ਬਾਬਾ ਲਈਦਾ ਦਈਦਾ ਪਤਾ ਫੜ ਕੇ ਘਰੇ ਕੇਰਾ। ਮੈਂ ਕਿਹਾ ਭੈਣ ਦਾ ਛਣਕਣਾ ਜਾਵੇ ਆਪਾਂ ਤਾਂ ਆ ਗਈ। ਮੈਂ ਕੋਠੇ ਤੇ ਮੈਂ ਚੜ ਕੇ ਆ ਕੇ ਦੇਖਿਆ ਸਾਡੇ ਵਾਲਾ ਬਰਸੀਨ ਚਲੀਟੀ ਜਾਵੇ ਐ ਲੱਤਾਂ ਮਾਰੇ ਪੰਡਾਂ 'ਚ ਉੱਥੇ ਹੀ ਢੁੱਡਾਂ। ਅੱਧਾ ਘੰਟਾ ਇਹਨਾਂ ਦੇ ਉੱਤੋਂ ਦੀ ਵੀ ਚੱਲਿਆ ਕੰਮ ਬਾਬਾ। ਉੱਥੋਂ ਉਹ ਮਗਰ ਹਟ ਗਏ ਤੇ ਇਹ ਸਿੱਧਾ ਡੀਐਮ ਵਾਲੇ ਦੇ ਦਾਖਲ ਹੋ ਗਏ ਪੁਲਿਸ ਵਾਲੇ ਆ ਕੇ, ਸਿੱਧਾ ਪਹਿਲਾਂ ਚੈੱਕਅਪ ਕਰਾਈ, ਬਲੱਡ ਬਲੁੱਡ ਵੀ ਸੈੱਟ ਹੈ। ਤੇ ਉਧਰੋਂ ਜਦੋਂ ਫੇਰ ਆ ਗਏ, ਉੱਥੇ ਜਗ੍ਹਾ ਸੀ ਬਾਬੇ ਦੀ ਬਹੁਤ ਸਿੰਘ ਵਾਲੇ, ਉਹ ਕਹਿੰਦੇ ਵੀ ਜਗ੍ਹਾ ਤੇ ਮੱਥਾ ਟੇਕ ਕੇ ਆਉਂਦੇ ਆ ਵੀ ਜਾਨ ਬਚੀ ਸੋ ਲੱਖੋਂ ਪਾਏ। ਉਹ ਮੂਹਰੇ ਜਗ੍ਹਾ ਤੇ ਬੈਠੇ ਸੀ ਉਹ ਵੀ, ਜਦੋਂ ਇਹ ਮੱਥਾ ਟੇਕਣ ਨੂੰ ਉਤਰੇ ਉੱਥੇ ਫੇਰ ਚੱਲ ਪਈ, ਉੱਥੋਂ ਫੇਰ ਭੱਜ ਲਏ। ਤੁਹਾਡੀ ਭੈਣ ਨੂੰ ਫੇਰ ਮੂਹਰੇ ਬੈਠੇ ਆ। ਕਹਿੰਦੇ ਬਾਬਾ ਯਾਰ ਉਹ ਪਰਿਵਾਰ ਅੱਜ ਤੱਕ ਨਹੀਂ ਲੱਭਿਆ ਜਿਨ੍ਹਾਂ ਦੇ ਘਰੇ ਸੀ। ਹੁਣ ਘਰ ਦਾ ਤਾਂ ਕੋਈ ਕਸੂਰ ਨਹੀਂ ਸੀ ਯਾਰ, ਜਦ ਹਥਿਆਰ ਵਾਲਾ ਬੰਦਾ ਕਿਸੇ ਦੇ ਘਰੇ ਵੀ ਵੜ ਸਕਦਾ ਯਾਰ, ਕੀ ਰੋਕ ਲੂ ਯਾਰ ਕੋਈ।
ਮੇਰਾ ਇੱਕ ਮਾਸੜ ਸੀਗਾ, ਫੌਜ 'ਚ ਭਰਤੀ ਹੋਇਆ। ਮੇਰਾ ਉਹ ਮਾਸੜ ਤਾਂ ਬਈ ਚਲਿਆ ਗਿਆ, ਜਿਹਦੀਆਂ ਮੈਂ ਗੱਲਾਂ ਸੁਣਾਉਂਦਾ ਹੁੰਦਾ ਸੀ, ਜਿਹੜਾ ਕਹਿੰਦਾ ਹੁੰਦਾ ਸੀਗਾ ਬਾਬਾ ਜੀ ਮੁੰਡਿਆਂ ਨੇ ਤਰੀ ਵਾਲੇ ਆਂਡੇ ਬਣਾਈ ਛਕੋ। ਮੇਰੇ ਮਾਮੇ ਚ ਆਉਂਦਾ ਸੀ ਸ਼ਹੀਦ ਬਾਬਾ, ਅਸੀਂ ਗਏ ਵੇ, ਅਸੀਂ ਆਂਡੇ ਬਣਾਈ ਜਾਈਏ, ਸਾਡਾ ਭਲਵਾਨ ਆ ਭਰਾ ਇੱਕ ਕਾਕਾ ਤੇ ਰੈਸਲਿੰਗ ਖੇਡਦਾ ਸੀ ਉਹ, ਉਹ ਮੀਟ ਆਂਡੇ ਖਾਂਦੇ ਹੁਣ ਤਾਂ ਹਨਾ, ਉਹ ਆਂਡੇ ਬਣਾਉਂਦੇ ਤਰੀ ਵਾਲੇ ਬਣਾ ਲਏ ਅਸੀਂ, ਇੱਕ ਕੜੀ ਆਂਡਾ ਤਰੀ। ਉਦੋਂ ਨੂੰ ਕਿਤੇ ਆਂਡੇ ਉਂਡੇ ਦੇਖ ਕੇ, ਦਾਰੂ ਦਾ ਤਾਮਝਾਮ ਦੇਖ ਕੇ ਬਾਬਾ ਸ਼ਹੀਦ ਗੁੱਸੇ ਹੋ ਗਿਆ, ਮੇਰੇ ਮਾਮੇ ਚ ਆ ਗਿਆ। ਮੇਰਾ ਮਾਮਾ ਦਾ ਭਰਾ ਮਾਰੇ ਫਕਾਰੇ, ਮਾਸੀਆਂ ਮੇਰੀਆਂ ਆਏ ਬੈਠੀਆਂ, ਵਾਹਿਗੁਰੂ ਬਾਬਾ ਜੀ ਮਾਫ ਕਰ ਦਿਓ ਬਾਬਾ ਜੀ ਵਾਹਿਗੁਰੂ। ਜਦੋਂ ਮਾੜਾ ਜਿਹਾ ਸ਼ਾਂਤ ਹੋਵੇ ਨਾ ਐਂ ਕਰਕੇ, ਓ ਬਾਬਾ ਜੀ ਮੇਰਾ ਮਾਸੜ ਬਾਜ ਮਾਰਦੇ, ਉਹ ਕਹਿੰਦਾ ਚੁੱਪ ਬਾਬਾ ਜੀ ਆਇਓ ਆਂਡੇ ਬਣਾਇਆ ਮੁੰਡੇ ਨੇ ਤਰੀ ਵਾਲੇ ਖਾ ਲਓ।
ਬਾਬਾ ਫੇਰ ਗਰਮ ਹੋ ਜੇ।
ਬਾਬੇ ਨੇ ਰੇੜੀ ਚੱਕੀ ਹੋਈ ਇੱਕ ਪਾਸੋਂ ਕੌਣ ਤੇ ਚੜਾਤੀ, ਟੇਢੀ ਕਰਤੀ ਯਾਰ, ਉਹ ਇੰਨਾ ਜੋਸ਼ ਆਇਆ। ਹੋਰ ਮਾਸੜ ਨਾ ਹਟੇ ਮੇਰਾ ਬਾਜਾ ਮਾਰਨ ਨੂੰ, ਬਾਬਾ ਜੀ ਆਓ, ਕਹਿੰਦਾ ਛਕੋ ਤਰੀ ਵਾਲੇ ਆਂਡੇ।
ਉਹ ਤਾਂ ਟੇਕ ਜੇ ਉਧਰ ਫੇਰ ਭਾਲਾ ਚੜਾ ਦੇ, ਹਾਰ ਕੇ ਦੂਜੇ ਘਰੇ ਪਾਇਆ ਮਾਸੜ ਕਿ ਉਧਰ
ਮਾਮੇ ਨੂੰ, ਉਹ ਇੱਧਰ ਤਾਂ ਮੁੱਕਣੇ ਨਹੀਂ ਤਰੀ ਵਾਲੇ ਆਂਡੇ, ਇਹਦੇ ਤਾਂ ਇਹ ਤਾਂ ਬਾਜਾ ਮਾਰੀ ਜਾਣਗੇ। ਉਹ ਮਾਸੜ ਮੇਰਾ ਵਿਚਾਰਾ ਚਲਿਆ ਗਿਆ। ਦੂਜਾ ਹੈਗਾ ਉਹ ਬਾਬਾ ਫੌਜ ਚ ਭਰਤੀ ਹੋ ਗਿਆ, ਉਹਨੂੰ ਹੱਕ ਪੈਂਦੀ ਆ, ਆਹ ਹੱਕ ਵਾਲੇ ਨੂੰ ਰੱਖ ਲੈਂਦੇ ਫੌਜ ਚ ਨਾ। ਮੇਰਾ ਮਾਸੜ ਤਾਂ ਸੀਗਾ, ਹਾਂ, ਉਹ ਐਂ ਕਹਿੰਦਾ ਹੁੰਦਾ ਹਰੇਕ ਗੱਲ, ਅੱਛਾ ਭਾਈ ਐ ਇਹ ਗੱਲ ਹਨਾ, ਅੱਛਾ ਤਾਰ ਕਿੱਥੋਂ ਆਇਆ? ਮੈਂ ਕਿਹਾ ਪਿੰਡੋਂ ਆਇਆ। ਮੈਂ ਕਿਹਾ ਅੱਛਾ ਕਹਿ ਕੇ ਡਰਾ ਦਿੰਦਾ, ਜ਼ੋਰ ਅੱਛਾ ਤੇ ਹੀ ਲਾ ਦਿੰਦਾ ਸਾਰਾ ਹਨਾ। ਇਹਰਾ ਮੈਂ ਤੇ ਮੇਰਾ ਮਾਸੜ ਤੇ ਮੇਰਾ ਮਾਮਾ ਤੇ ਹਲਵਾਰਿਓਂ ਸ਼ਰਾਬ ਲਈ ਆਉਣ, ਦੇਖ ਸਾਲਾ ਭਣੋਈਆ, ਮਾਸੜ ਮੇਰਾ ਮੇਰੇ ਮਾਮੇ ਨੂੰ ਕਹਿੰਦਾ ਆ ਅੱਛਾ ਗੁਰਦੇਵ, ਕਹਿੰਦਾ ਲਿਆ ਆ ਤੇਰੇ ਵਾਲੀ ਚੋਂ ਚੈੱਕ ਕਰੀਏ। ਕਹਿੰਦਾ ਲਫੇੜਾ ਮਰੂ ਤੇਰੇ ਵਾਲੀ ਚੋਂ ਚੈੱਕ ਕਰੀਏ, ਕਹਿੰਦਾ ਇਹ ਚ ਕਿਹੜਾ ਪਾਣੀ ਪਾਇਆ ਮੇਰੇ ਵਾਲੀ ਚ, ਤੇਰੇ ਵਾਲੀ ਚੋਂ ਚੈੱਕ ਕਰਦੇ ਆ। ਮੈਂ ਕਿਹਾ ਦੇਖ ਲੈ ਯਾਰ, ਫੌਜੀ ਦਾਰੂ ਪਿੱਛੇ ਲੜੀ ਜਾਂਦੇ ਯਾਰ ਹੈਂ। ਉਹਨੂੰ ਮੈਂ ਕਿਹਾ ਮਾਸੜਾ ਫਿਰ ਅੱਤਵਾਦੀ ਮਾਰੇ ਹੋਣਗੇ ਫੌਜ ਚ ਤੂੰ? ਹਾਂ। ਕਹਿੰਦਾ ਅੱਛਾ ਤੈਨੂੰ ਗੱਲ ਦੱਸਦਾ ਕਿ ਅੱਛਾ, ਕਹਿੰਦਾ ਅਸੀਂ ਅੱਤਵਾਦੀ ਫੜ ਲਿਆ, ਅੱਛਾ ਮੇਰੀ ਡਿਊਟੀ ਲਾ ਦੀ। ਅੱਛਾ ਸਾਹਿਬ ਕਹਿੰਦਾ ਤੇ ਗੋਲੀ ਮਾਰ। ਕਹਿੰਦਾ ਮੈਂ ਕਿਹਾ ਅੱਛਾ ਭੈਣ ਦਾ ਆਪਣੀ ਕੋਈ ਦੁਸ਼ਮਣੀ ਨਹੀਂ ਇਹਦੇ ਨਾਲ, ਗੋਲੀ ਦੱਸ ਕਿਵੇਂ ਮਾਰੀ? ਅੱਛਾ ਮੈਨੂੰ ਉਹਨੂੰ ਦੇਖ ਕੇ ਕਹਿੰਦਾ ਰੋਣਾ ਵੀ, ਅੱਛਾ ਤੂੰ ਤਾਂ ਹੁਣ ਮਰਨ ਵਾਲਾ। ਕਹਿੰਦਾ ਉਹਨੂੰ ਸਾਹਿਬ ਕਹਿੰਦਾ Joginder Singh ਸਟੈਂਡ ਅਪ। ਅੱਛਾ ਸਰ ਜੀ ਕਹਿੰਦਾ ਮਾਰ ਦਿੰਦੇ ਆ। ਅੱਛਾ ਅੱਛਾ ਮਾਰ ਦਿੰਦੇ ਆ ਸਰ ਜੀ, ਮਾਰ ਦਿੰਦੇ ਕੋਈ। ਉਹ ਕਹਿੰਦਾ ਫੈਰ ਮਾਰੋ ਇਹਦੇ। ਅੱਛਾ ਇਹਦਾ ਪੱਕੀ ਨਹੀਂ ਮਾਰ ਦਗੇ। ਮੈਂ ਕਿਹਾ ਮੂੰਹ ਮਾਰਦਾ ਪੱਟੇ ਚੋਂ ਕੱਢ ਕੇ ਕਹਿੰਦਾ ਮਾਰਤਾ ਜੀ, ਪੈਰ ਹੀ ਮਾਰਦਾ। ਕਹਿੰਦਾ ਵੀ ਅੱਛਾ ਫਿਰ ਜਾਂ ਮੈਨੂੰ ਪਤਾ ਜਾਂ ਰੱਬ ਨੂੰ ਪਤਾ, ਮੱਥਾ ਟੇਕ ਕੇ ਮੈਂ ਐਂ ਕਰਕੇ ਅੱਖਾਂ ਮੀਚ ਲਿਆ, ਫਿਰ ਗੋਲੀ ਮਾਰਨ ਲੱਗੇ ਨੇ। ਮੈਂ ਕਿਹਾ ਦਲੇਰ ਬਹੁਤ ਸੀ ਤੂੰ। ਅੱਛਾ ਯਾਰ ਦੁਸ਼ਮਣੀ ਕੋਈ ਨਹੀਂ। ਮੈਂ ਕਿਹਾ ਜਿਹੜੇ ਉਧਰੋਂ ਗੋਲੀ ਚਲਾਉਂਦੇ ਉਹਨਾਂ ਨੇ ਕਿਹੜਾ ਤੇਰੀ ਦੁਸ਼ਮਣੀ ਹੈ ਹਨਾ। ਉਹ ਫੜਿਆ ਅੱਤਵਾਦੀ ਸੀ।
ਹਾਂ।
ਕਹਿੰਦਾ ਉਹ ਜਦੋਂ ਕਹਿੰਦਾ ਮੈਂ ਜਜ਼ਬਾਤੀ ਹੋ ਗਿਆ ਵੇਖ ਕੇ ਉਹਨੂੰ ਵੀ ਕਿਉਂ ਮਾਰਨਾ ਕਿਸੇ ਮਾਂ ਦਾ ਪੁੱਤ। ਕਹਿੰਦਾ ਅੱਛਾ ਉਦੋਂ ਸਾਹਿਬ ਆ ਗਿਆ, ਉਹ ਕਹਿੰਦਾ Joginder Singh ਸਟੈਂਡ ਅਪ, ਫੈਰ ਮਾਰੋ। ਅੱਛਾ ਮਾਰਦੇ ਨੇ ਜੀ, ਮਾਰਦੇ ਨੇ। ਕਹਿੰਦਾ ਮੈਂ ਕਿਹਾ, ਯਾਰ ਬੜਾ ਮੇਰਾ ਮਾਸਟਰ ਸਾਹਿਬ ਲੱਗੇ ਰੰਗੀਲਾ ਬੰਦਾ ਹੈ, ਬਹੁਤ।
ਨਹੀਂ ਹੈਗਾ ਹੁਣ ਵੀ।
ਉਹ ਹੈਗਾ ਦੂਜਾ ਤਾਂ ਹੈਗਾ ਅੱਛਾ ਵਾਲਾ ਤਾਂ, ਬਟ ਦੂਜਾ ਚਲਿਆ ਗਿਆ ਯਾਰ। ਉਹ ਪਿਓ ਸੀ ਆਪਣਾ, ਮਤਲਬ ਕਿ ਹਰ ਗੱਲ ਦੀ ਸੇਧ ਦਿੰਦਾ ਸੀ ਸਾਨੂੰ, ਠੀਕ ਹੈ।
ਧੁੰਦਾਂ 'ਚ ਬਾਈ ਸਭ ਤੋਂ ਔਖੀ ਡਰਾਈਵਰੀ ਆ ਬੱਸਾਂ ਵਾਲਿਆਂ ਦੀ। ਟਾਈਮ ਪਿੱਛੇ ਵੀ ਰੌਲਾ, ਧੁੰਦ 'ਚ ਦੀਂਦਾ ਵੀ ਕੁਛ ਨਹੀਂ। ਆਪਾਂ ਕਹਿ ਦਿੰਦੇ ਆ ਬੱਸ ਵਾਲਾ ਕਿੰਨੀ ਤੇਜ਼ ਜਾਂਦਾ, ਦੀਂਦਾ ਦੂੰਦਾ ਉਹਨੂੰ ਕੁਛ ਨਹੀਂ ਹੁੰਦਾ, ਰੱਬ ਆਸਰੇ ਹੀ ਜਾਂਦਾ ਉਹ। ਹਾਂ, ਜੇ ਚੀਜ਼ ਦਿਸ ਗਈ ਤਾਂ ਬ੍ਰੇਕ ਮਾਰ, ਉਹਨੇ ਫੜਾ ਕੇ ਦੇਣੇ ਵਿੱਚ ਹੀ ਮਾਰਨੀ ਉਹਨੇ। ਅਸੀਂ ਵੀ ਧੁੰਦ 'ਚ ਆਈ ਜਾਂਦੇ ਸੀ ਬਾਬਾ ਕੇਰਾ, ਮੇਰੇ ਨਾਲ ਨਾ ਮੱਖੀਆਂ ਵਾਲਾ ਟਰੱਕ ਨਿਰਮਲਾ, ਮੱਖੀਆਂ ਭਰੀਆਂ ਤੇ ਮੇਰੇ ਮਗਰ ਮਗਰ ਤੁਰਿਆ ਆਵੇ, ਮੈਨੂੰ ਦਿਸ ਗਿਆ। ਮੈਂ ਕਿਹਾ ਯਾਰ ਇਹ ਮੇਰੇ ਆਸਰੇ ਨਾ ਆਉਂਦਾ। ਹੁਣ ਬੱਸ ਵਾਲੇ ਦਾ ਕੀ ਹੁੰਦਾ, ਤਜਰਬਾ ਹੁੰਦਾ ਕਿ ਡੇਲੀ ਇਹ ਰੋਡ ਤੇ ਜਾਣਾ, ਉਹਨੂੰ ਪਤਾ ਇੱਥੇ ਖੱਡਾ, ਇੱਥੇ ਜੰਪ ਹੈ, ਇੱਥੇ ਮੋੜ ਹੈ, ਇੱਥੇ ਚਿਕੜੀ ਹੈ, ਇੱਥੇ ਆ। ਮੈਂ ਭਾਈ ਜਦੋਂ ਰੋਕਣਾ ਹੋਇਆ ਕਰੇ, ਮੈਂ ਪਹਿਲੇ ਇੰਡੀਕੇਟਰ ਲਾ ਦਿਆ ਕਰਾਂ ਟਰੱਕ ਵਾਲੇ ਨੂੰ ਵੀ ਇੱਥੇ ਰੁਕਣਾ ਹੈ। ਉਹ ਵਿਚਾਰਾ ਹੌਲੀ ਕਰ ਲਿਆ ਕਰੇ, ਮੈਂ ਸਵਾਰੀਆਂ ਚੱਕ ਕੇ, ਜੇ ਮੈਂ ਦੂਰ ਹੋ ਜਾ ਕਰੇ, ਮੈਂ ਮਾੜਾ ਪੈਰ ਚੱਕ ਕੇ ਨਾਰ ਲਾ ਲਿਆ। ਅਸੀਂ ਮਖੂ ਆ ਗਏ, ਮਖੂ ਆ ਕੇ ਮੈਂ ਉਹਨਾਂ ਨੂੰ ਮਿਲਿਆ ਯਾਰ, ਮਿਲ ਕੇ ਉਹਨੂੰ ਮੈਂ ਕਿਹਾ ਆਜੋ ਚਾਹ ਪੀ ਲਓ, ਮੈਂ ਕਿਹਾ ਇੱਕ ਇੱਕ ਪਰੌਂਠਾ ਛਕਦੇ ਆ, ਮੈਂ ਕਿਹਾ ਚੱਲਦੇ ਆ ਆਜੋ। ਉਹ ਕਹਿੰਦਾ ਮਖੂ ਤੋਂ ਕਿੱਧਰ ਨੂੰ ਜਾਏਗਾ? ਮੈਂ ਕਿਹਾ ਮੈਂ ਮੋਗੇ ਨੂੰ। ਕਹਿੰਦਾ ਅਸੀਂ ਤਾਂ ਫਿਰ ਸਿੱਧੇ ਲੰਘ ਜਾਣਾ ਯਾਰ, ਅਸੀਂ ਚੱਲਦੇ ਆ। ਕਹਿੰਦਾ ਤੇ ਇੱਥੋਂ ਤੱਕ ਲਿਆਇਆ ਬਾਈ, ਧੰਨਵਾਦ ਤੇਰਾ ਬਾਈ। ਉਹ ਤੁਰ ਪਏ, ਅਸੀਂ ਪਰੌਂਠਾ ਪਰੌਂਠਾ ਛਕ ਕੇ ਮਗਰੇ ਮੈਂ ਤੱਕ, ਹਜੇ ਉਹ ਨਹਿਰਾਂ ਵਾਲੇ ਜੋੜੇ ਪੁਲਾਂ ਤੋਂ ਪਿੱਛੇ ਹੀ ਸੀ। ਮੈਂ ਵੀ ਮਗਰ ਜਾ ਲਾਈ, ਉਹਨੇ ਪੁਲ ਤਾਂ ਗਾਂਹ, ਉਹਨੇ ਪਿਛਾਂਹ ਹੀ ਮੋੜਤੀ ਕੰਜਰ ਦੇ ਨੇ। ਮੈਂ ਬਹੁਤ ਹਾਰਨ ਮਾਰੇ ਬਾਈ ਵੀ ਪੁਲ ਹੈ ਨਹੀਂ ਇੱਥੇ ਤੇ ਮੋੜਤੀ, ਪੁਲ ਹੈ ਨਹੀਂ। ਉਦੋਂ ਨੂੰ ਨਹਿਰ ਚ ਜਾ ਡਿੱਗੀ ਗੜਾਮ ਦੇਣੇ।
ਬਾਬਾ ਸਲੀਪਰ ਚ ਆਏ ਆ ਬਾਈ ਅਸੀਂ, ਨਜ਼ਾਰਾ ਆ ਗਿਆ। ਮੈਂ ਕਹਿੰਦਾ ਯਾਰ ਏਸੀ ਸਲੀਪਰ, ਸ਼ੀਸ਼ੇ ਬੰਦ, ਵੀ ਸਾਡੀ ਕੂਲਿੰਗ ਬਾਹਰ ਨਾ ਜਾਵੇ। ਸੀਗਾ ਚੰਦਰਾ ਟਰੈਵਲ, ਚੰਦਰਾ ਟਰੈਵਲ ਤੇ ਚੰਦਰਾ ਹੀ ਥੱਲੇ ਪਿਆ ਇੱਕ। ਅਸੀਂ ਤਾਂ ਵਾਲੇ ਸਲੀਪਰ ਸੀ, ਇੱਕ ਥੱਲੇ ਪਿਆ। ਜਦੋਂ ਅਸੀਂ ਵੀਡੀਓ ਬਣਾਈ ਉਦੋਂ ਥੱਲੇ ਵਾਲੇ ਸੀ, ਫਿਰ ਸਾਡਾ ਅੱਧ ਚੋਂ ਆ ਕੇ ਚੇਂਜ ਹੋ ਗਿਆ, ਉਹ ਤਾਂ ਵਾਲੇ ਸਾਡਾ ਜਾ ਵੜਿਆ, ਥੱਲੇ ਚੰਦਰਾ ਆ ਗਿਆ ਬੱਸ ਨਾਲ ਦਾ ਹੀ। ਅਸੀਂ ਪਏ ਆ, ਸ਼ੀਸ਼ੇ ਸਾਡੇ ਬੰਦ ਆ, ਇਹਨੇ ਵੀ ਕਰਿਆ ਐ ਜੇ ਮੈਂ ਵੀ ਕਰਿਆ।
ਮੈਂ ਕਿਹਾ ਯਾਰ ਇਹ ਬੰਦੇ ਨੇ ਕਰਤੂਤ ਕਰੀ ਆ ਮੇਰੇ ਨਾਲ ਦੇ ਨੇ। ਇਹ ਕਹਿੰਦਾ ਵੀ ਇਹ ਨੇ ਕਰੀ ਆ। ਉਦੋਂ ਨੂੰ ਐਂ ਕਰਦੇ ਕਰਦੇ ਕੰਮ ਵੱਧ ਗਿਆ। ਹਾਂ ਭਾਈ ਉਹ ਵਧਣ ਲੱਗ ਗਿਆ ਧੂਆਂ ਵਿੱਚ, ਸਮੈਲ ਆਈ। ਮੈਂ ਉਹਨੂੰ ਕਿਹਾ ਯਾਰ ਕੀ ਕੀਤਾ ਯਾਰ? ਇਹ ਕਹਿੰਦਾ ਤੂੰ ਕੀਤਾ। ਮੈਂ ਕਿਹਾ ਨਹੀਂ, ਆਪਣਾ ਕਸੂਰ ਕੋਈ ਨਹੀਂ। ਮੈਂ ਕਿਹਾ ਟਾਈਮ ਬਹੁਤ ਹੋ ਗਿਆ, ਚੜ੍ਹਦਾ ਚੜ੍ਹੀ ਆਉਂਦਾ ਤਾਂ ਥੱਲਿਓਂ ਆ ਰਿਹਾ। ਹਾਂ ਸ਼ੀਸ਼ਾ ਨਾ ਐਂ ਬੈਲਟ ਆ ਸ਼ੀਸ਼ੇ ਵਾਲੇ ਪਾਸੇ, ਉੱਥੋਂ ਦੀ ਚੜ੍ਹ ਪਿਆ। ਫਿਰ ਉਹ ਥੱਲੇ ਉਤਰੇ ਫਟਾਫਟ ਖੋਲ ਕੇ ਸ਼ੀਸ਼ਾ, ਮੈਂ ਕਹਿੰਦਾ ਮਾਰ ਦੂ। ਫਿਰ ਉਹਦਾ ਸ਼ੀਸ਼ਾ ਖੋਲ ਕੇ ਵੀ ਭਾਈ ਸਾਹਿਬ ਕਿਰਪਾ ਕਰੋ, ਆਹ ਕਿਆ ਹੋਗਾ ਹੋਣਾ ਕਿਆ। ਮੈਂ ਕਿਹਾ ਤੂੰ ਬਲਾਸਟ ਮਾਰਿਆ ਯਾਰ, ਫਾਇਰ ਕੀਤਾ। ਅਰੇ ਨਾ ਨਾ ਕੋ ਦੂਜਾ ਨਾਲ ਦਾ ਵੀ ਉਹਦੇ ਨੱਕ ਫੜੀ ਪਿਆ। ਮੈਂ ਕਿਹਾ ਆਹ ਦੇਖ ਨੱਕ ਫੜੀ ਬੈਠਾ, ਕਿਉਂ ਫੜਿਆ? ਕਹਿੰਦਾ ਯਾਰ ਫਾਟ ਮਾਰਿਆ ਇਸਨੇ। ਤੁਸੀਂ ਤਾਂ ਫਾਟ ਮਾਰਿਆ। ਮੈਂ ਕਿਹਾ ਸਾਡਾ ਭੁਚਾਲ ਪਤਾ ਤਾਂ ਸਾਡੇ ਭੈਣ ਦੇ ਅੰਦਰ ਤੁਰਿਆ ਫਿਰਦਾ ਉਹ।
ਹੋ ਗਿਆ ਬਾਬਾ।
ਹਾਂ ਗਰਮ, ਮੇਰਾ ਵਲੱਡ ਵੱਧ ਗਿਆ ਭਾਈ। ਮੈਂ ਬੱਸ ਵਾਲੇ ਨੂੰ ਮੈਂ ਕਿਹਾ ਤੂੰ ਏਸੀ ਤੇਜ਼ ਕਰ ਯਾਰ, ਬੜਬਾਰੀਆਂ ਬੂਰੀਆਂ ਮੂਹਰਲੀਆਂ ਖੋਲ ਕੇ ਭਜਾਓ ਇਹਨੂੰ। ਪਤਾ ਨਹੀਂ ਵੀ ਕੀ ਖਾ ਕੇ ਆਇਆ ਸੀ ਕੰਜਰ ਦਾ, ਨਾ ਬੱਸ ਦੇ ਸ਼ੀਸ਼ੇ ਖੋਲਣ ਜੋਗੇ।
ਹਾਂ।
ਉਹ ਬੀਹੀ ਜੀ ਦੀ ਪੱਦ ਭੱਜਿਆ ਫਿਰਿਆ, ਕਿਸੇ ਪਾਸੇ ਨਾ ਜਾਵੇ। ਮੈਂ ਕਿਹਾ ਹੋਰ ਯਾਰ ਏਡਾ ਗੰਦਾ ਪੱਦ ਉਹਨੇ ਸਾਰੀ ਬੱਸ 'ਚ ਭਲਾ ਸੀਖ ਜਗਾਨ ਦੇ ਅੱਗ ਪੈ ਗਈ ਭੜਕ ਦੇਣੇ, ਐਡੀ ਗੈਸ ਸੀ ਹੈਂ ਬਈ।
ਕੀ ਹਨਾ
ਉਹ ਤੋਬਾ ਮਾਲਕ ਦੀ। ਮੈਂ ਕਿਹਾ ਯਾਰ ਐਸ ਗੱਲੋਂ ਘਾਟਾ ਵੀ ਆ ਬੱਸਾਂ 'ਚ ਹਨਾ, ਵੀ ਬੰਦਾ ਕੋ ਬੰਦਾ ਵੇਖ ਕੇ ਬਿਠਾਇਆ ਕਰਨ ਵੀ ਕਿਵੇਂ ਆ।
ਯਾਰ ਬਾਬਾ ਹਜੇ ਤਾਂ ਬਹਿ ਜਾਣਾ
ਸੁੱਤੇ ਪਏ ਹੁੰਦੇ ਮਰ ਜਾਣਾ ਸੀ ਅਸੀਂ ਤਾਂ। ਮੈਂ ਕਿਹਾ ਸਾਲਿਆ ਸੁੱਤੇ ਪਿਆਂ ਤੇ ਕਾਬੂ ਪੈ ਜਾਣਾ ਸੀਗਾ, ਸਾਇਨੈਟ ਤਾਂ ਸਿੱਟਤੀ ਸਾਡੇ ਤੇ, ਤੂੰ ਹਿੱਲਣ ਜੋਗੇ ਛੱਡੇ ਨਹੀਂ। ਤੋਬਾ ਮਾਲਕ ਦੀ, ਦੱਸਣਾ ਸੌਖਾ ਬਾਈ, ਉੱਥੇ ਕੱਟਿਆ ਬਹੁਤ ਔਖਾ ਉਹ ਟਾਈਮ। ਬਾਹਰ ਨਿਕਲੇ ਯਾਰ, ਛਾਲਾਂ ਮਾਰੀਆਂ ਥੱਲੇ ਭੱਜ ਲੋ।
ਵੀ ਆਹ ਕੀ ਕੰਮ ਬਣਾਇਆ।
ਹਾਂ ਮੇਰਾ ਵਲੱਡ ਵੱਧ ਗਿਆ। ਮੈਂ ਕਿਹਾ ਡਰਾਈਵਰ ਦੀ ਵੀਡੀਓ ਬਣਾਉਣੀ ਹੈ ਯਾਰ, ਵੀ ਤੁਹਾਡਾ ਕੋਈ ਕੰਮ ਹੈ, ਏਸੀ ਕਿਉਂ ਘੱਟ ਕਰਿਆ ਤੂੰ, ਉੱਥੇ ਬੰਦੇ ਮਰ ਜਾਣ। ਉਹ ਵਿਚਾਰਾ ਜਾਣਦਾ ਸੀ ਮੁੰਡਾ ਚੰਦਰਾ ਵਾਲਾ, ਉਹਦਾ ਆੜੀ ਸੀ। ਮੈਂ ਕਿਹਾ ਇਹਦਾ ਤਾਂ ਕੀ ਕਸੂਰ ਆ ਯਾਰ, ਇਹਨੂੰ ਕੀ ਪਤਾ ਵੀ ਹੁਣ ਮਗਰਲਾ ਪੱਦ ਮਾਰੂਗਾ ਇਹਨੇ ਥੱਲੇ ਵਾਲਾ। ਉਹਨੇ ਕਹਿਣਾ ਯਾਰ ਮੈਂ ਹੁਣ ਇਹ ਕਿਹੜਾ ਪੁੱਛਦਾ ਫਿਰਦਾ ਯਾਰ ਵੀ ਬਾਈ ਪੱਦ ਨਹੀਂ ਮਾਰਨਾ, ਬਾਹਰ ਨੂੰ ਹੋ ਕੇ ਮਾਰੀ। ਹੂੰ
ਉਹਦੇ ਨਾਲ ਦੀ ਇੱਕ ਅੱਧੀ ਇੰਚੀ ਸੰਨ ਛੱਡਿਆ ਵਾ, ਉਹ ਬਹੁਤ ਗਲਤ ਆ, ਉਹ ਮੋਬਾਈਲ ਵੀ ਡਿੱਗ।
हाँ चंद्रा ट्रैवल वाले कोई भी स्लीपर बस वाले सभी को बेनती है मेरी भाइयों को, जो साइड में से शीशे की तरफ से जो नीचे वाले कैबिन का और ऊपर वाले का एक रास्ता है ना, उसको भी बंद करो यार प्रॉपर।
ਹਾਂ,
नीचे वाला इसलिए कोई हरकत करे ऊपर उसकी हवा ना आए, ठीक है। हमने हवा से ही मर जाना था भाई साहब।
ਪਹਿਲਾਂ।
ਹੋਰ ਪਹਿਲਾਂ ਉਤਲੇ ਨੇ ਗਾਣੇ ਲਾ ਲਿਆ ਸੀ ਥੱਲੇ ਸੀ। ਇਹਨੂੰ ਮੈਂ ਕਿਹਾ ਆਪਣਾ ਫੋਨ ਚੱਲ ਪਿਆ ਗਾਣੇ ਕੰਨ ਨਾਲ ਲਾਇਆ, ਕਹਿੰਦਾ ਨਹੀਂ। ਮੈਂ ਕਿਹਾ ਦੂਜੇ ਚ, ਦੂਜਾ ਚੱਕੇ ਕਹਿੰਦਾ ਨਹੀਂ। ਮੈਂ ਕਿਹਾ ਫਿਰ ਗਾਣੇ ਆਈ ਕਿੱਥੋਂ ਜਾਂਦੇ? ਮੈਂ ਕਿਹਾ ਤੁਰੀ ਜਾਂਦੀ ਬੱਸ 'ਚ ਹੁਣ ਕਿੱਥੋਂ ਗਾਣੇ ਸੁਣੀ ਜਾਂਦੇ? ਇਹ ਕਹਿੰਦਾ ਯਾਰ ਤਾਂ ਲਾਈ ਪਿਆ ਆ, ਬੈਲਟ ਥਾਣੀ ਆਉਂਦੇ ਆ। ਫੇਰ ਆਰ ਕੇ ਥੱਲੇ ਦੀ ਉਹਦੇ ਮਾਰੀ ਸੀ, ਠੀਕ ਹੈ ਘੱਟ ਕਰ। ਉਹਨੇ ਕਹਿਣਾ ਬੜੇ ਟੱਕਰੇ। ਅਸੀਂ ਤਾਂ ਪਹਿਲਾਂ ਬੱਸ 'ਚ ਲਾਈਟਾਂ ਲਾ ਕੇ ਬਹਿ ਗਏ ਵੀਡੀਓ ਬਣਾਉਣ ਨੂੰ, ਉਹਨੇ ਕਹਿਣਾ ਸਟੂਡੀਓ ਬਣਾਈ ਬੈਠੇ ਆ, ਕਹਿੰਦਾ ਆਪਣੀ ਬਾਤ ਦਾ ਹਨਾ ਵੀ। ਮਤਲਬ ਕਿ ਬੱਸਾਂ ਦਾ ਯਾਰ ਸੁੱਖ ਵੀ ਬਹੁਤ ਹੈ। ਜਿਹੜੀ ਮੈਂ ਕੱਲ੍ਹ ਤੁਹਾਨੂੰ ਗੱਲ ਸੁਣਾਈ ਸੀ ਸਾਰੇ ਭਰਾਵਾਂ ਨੂੰ ਵੀ ਉਹ ਮੈਨੂੰ ਇੰਨੀ ਤਨਖਾਹ ਦਿੰਦੇ ਸੀ, ਪਰ ਮਗਰੋਂ ਲਾਹ ਕੇ ਆਏ ਮਰਿਆ ਜਿਵੇਂ ਮੱਖੀ ਨੂੰ ਲਾਉਂਦਾ ਪਿੰਡੇ ਤੋਂ ਅਗਲਾ ਵੀ ਝਣਕ ਦਿਓ ਹੁਣ ਕਹਿੰਦੇ ਹਨਾ। ਪਰ ਰੱਬ ਨੇ ਨਹੀਂ ਚੱਲਣ ਦਿੱਤੀਆਂ, ਰੱਬ ਨੇ ਬੰਦ ਕਰਤਾ ਨਾ ਕੰਮ, ਦੋਨੇ ਖੜਾਤੀਆਂ ਰੱਬ ਨੇ। ਤੇ ਫੇਰ ਵੇਖ ਲਓ ਤੁਸੀਂ, ਯਕੀਨ ਮੰਨਿਓ, ਰਾਤ ਸਾਨੂੰ ਡਰਾਈਵਰ ਨੇ ਗੱਲ ਸੁਣਾਈ ਹੈ ਚੰਦਰਾ ਵਾਲੇ ਨੇ, ਉਹ ਬਾਈ ਸੁਣਦਾ ਹੋਊਗਾ। ਉਹ ਕਹਿੰਦਾ ਬਾਬਾ ਮੈਂ ਤੇਰੀ ਵੀਡੀਓ ਸੁਣਦਾ ਸੀ, ਕਹਿੰਦਾ ਮੈਂ ਕੰਪਨੀ ਤਿਆਰ ਕਰੀ ਪੂਰੀ, ਇੱਕ ਤੋਂ ਦੋ, ਦੋ ਤੋਂ ਤਿੰਨ, ਫਿਰ ਮੇਰੀ ਉਹਨਾਂ ਨੇ ਡਿਊਟੀ ਲਾ ਦਿੱਤੀ ਵੀ ਤੂੰ ਕੰਮ ਕਰਾ ਕੇ ਡਰਾਈਵਰ ਰੱਖਿਆ ਕਰ, ਭੇਜਿਆ ਕਰ। ਕਹਿੰਦਾ ਹੁਣ ਜਦੋਂ ਆਪਾਂ ਇੰਨਾ ਟਾਈਮ ਹੋ ਗਿਆ ਆਪਣਾ ਫੋਨ ਤੇ ਕੰਮ ਚੱਲਣ ਲੱਗ ਜਾਂਦਾ, ਠੀਕ ਹੈ।
ਕਹਿੰਦਾ ਮੈਂ ਫੋਨ ਤੇ ਹੀ ਕੰਮ ਕਰਾਉਣ ਲੱਗ ਗਿਆ ਗੱਡੀਆਂ ਦਾ। ਮਿਸਤਰੀ ਨੂੰ ਕਹਿੰਦਾ ਫੋਨ ਤੇ ਆਹ ਕਰਦੇ, ਉਹਨੂੰ ਕਹਿੰਦਾ ਤੇਲ ਪਾ ਦੇ, ਉਹਨੂੰ ਕਹਿੰਦਾ ਐਂ ਕਰਦੇ। ਮਤਲਬ ਕੰਪਨੀ ਨੂੰ ਲੱਗਿਆ ਵੀ ਹੁਣ ਇਹ ਫ੍ਰੀ ਹੈ, ਐਡਾ ਕਿਹੜਾ ਕੰਮ, ਐਵੇਂ ਨਹੀਂ ਤਨਖਾਹ ਦੇਈ ਜਾਂਦੇ ਇਹਨੂੰ, ਲੋਕਾਂ ਨੂੰ ਵੱਧ ਦੇਣੀ ਪੈਂਦੀ ਹੈ, ਵੀ ਆਪਾਂ ਇੱਕ ਡਰਾਈਵਰ ਹੋਰ ਰੱਖ ਲਓ। ਪਰ ਉਹ ਕਹਿੰਦਾ ਜਿਹੜੀ ਬੱਸ ਤੋਂ ਸ਼ੁਰੂ ਹੋਇਆ ਸੀ ਪਹਿਲਾਂ ਉਹੀ ਵੱਜੀ। ਕਹਿੰਦਾ ਪਹਿਲਾਂ ਤਾਂ ਜਾਂਦੇ ਸੀ, ਕਹਿੰਦਾ ਮੈਂ ਉੱਦੇ ਕਹਤਾ ਡਰਾਈਵਰਾਂ ਨੂੰ, ਹੁਣ ਸਮਝ ਲਓ ਥੱਲੇ ਨੂੰ ਆਉਣ ਲੱਗ ਗਏ, ਜਿੱਥੋਂ ਸ਼ੁਰੂ ਹੋਇਆ ਉੱਥੋਂ ਹੀ ਬੰਦ ਹੋਣ ਲੱਗਿਆ। ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਜਿਹੜੀ ਬੱਸ ਤੋਂ ਤੁਸੀਂ ਚੜ੍ਹੇ ਆ ਜਦੋਂ ਉਹੀ ਡਿੱਗ ਪਈ ਹੈ, ਸਮਝ ਲਓ ਕੰਮ ਤੁਹਾਡਾ ਥੱਲੇ ਆ ਰਿਹਾ। ਤੇ ਹੁਣ ਕਹਿੰਦਾ ਪੰਜ ਛੇ ਵੇਚਤੀਆਂ, ਹੁਣ ਲੱਭਦੇ ਫਿਰਦੇ। ਹਾਂ, ਕਹਿੰਦਾ ਇੱਕ ਕੱਲ ਵੱਜੀ ਆ ਜੇ ਬਾਈ ਇਹ, ਕਿਉਂਕਿ ਲੋਹਾ ਨਾ, ਤੁਹਾਡੇ ਘਰੇ ਕੋਈ ਬੰਦਾ ਆ ਗਿਆ, ਪਤਾ ਨਹੀਂ ਕਿਹਦੇ ਥਰੂ ਬਣਨਾ ਹੈ, ਕਿਵੇਂ ਵਰ ਮਿਲਣਾ। ਲੋਹੇ ਨਾਲ ਕੋਈ ਹੰਕਾਰ ਨਹੀਂ ਬਾਈ। ਬਾਕੀ ਜਿਹੜੀਆਂ ਸਲੀਪਰ ਬੱਸਾਂ, ਇਹਦਾ ਨਾਲੇ ਸ਼ੀਸ਼ਿਆਂ ਦਾ ਮਹਿਲ ਹੈ ਯਾਰ, ਸ਼ੀਸ਼ੇ ਦਾ ਮਹਿਲ ਹੈ, ਮਾੜੀ ਜਿਹੀ ਖੜਕ ਗਈ ਤੇ ਖਿੱਲਰ ਗਿਆ, ਤੇ ਬੰਦਿਆਂ ਦਾ ਨੁਕਸਾਨ ਵੀ ਹੈ। ਹੈਂ, ਹਾਂ, ਬੰਦਿਆਂ ਦਾ ਨੁਕਸਾਨ ਵੀ ਹੈ ਬਾਈ। ਬਹੁਤ ਬੰਦੇ ਹੁੰਦੇ ਆ ਜਿਹੜੇ ਇਸ ਤਰ੍ਹਾਂ ਕਾਮਯਾਬ ਹੁੰਦੇ ਆ, ਪਰ ਉਹ ਜਿਹੜੇ ਬੰਦੇ ਦੇ ਸਿਰ ਤੇ ਕਾਮਯਾਬ ਹੁੰਦੇ ਆ ਉਹਨੂੰ ਭੁੱਲ ਜਾਂਦੇ ਆ। ਜਦੋਂ ਉਹਨੂੰ ਭੁੱਲ ਜਾਂਦੇ ਆ, ਫਿਰ ਸਮਝ ਲਓ ਉਹਨਾਂ ਦੇ ਦਿਨ ਮਾੜੇ ਆਉਣੇ ਸ਼ੁਰੂ ਹੋ ਜਾਂਦੇ ਹਨਾ। ਇੱਕ ਭਰਾ ਨੇ ਮੈਸੇਜ ਪਾਇਆ ਸੀ, ਕਹਿੰਦਾ ਬਾਬਾ ਯਾਰ ਜੇਲ੍ਹ ਚੋਂ ਕਿਵੇਂ ਬੰਦਾ ਭਾਜੂ ਫਲਾਨਾ, ਕਹਿੰਦਾ ਹੁਣ ਤਾਂ ਗੋਲੀ ਮਾਰ ਦਿੰਦੇ ਆ। ਮੈਂ ਕਿਹਾ ਯਾਰ ਸੁੱਖੇ ਕਾਹਲਮੇ ਦੀ ਗੱਲ ਕਰੀ ਆ ਮੈਂ, ਸੁੱਖਾ ਕਾਹਲਮਾ ਭੱਜਿਆ ਸੀ ਬਾਈ, ਪੜ੍ਹ ਵੀ ਭੱਜਿਆ ਸੀ, ਬਿਹਾਰੀ ਭੱਜਿਆ ਸੀ ਨਾਲ ਉਹਦੇ ਭਈਆ। ਹਾਂ, ਅਸੀਂ ਜੇਲ੍ਹਾਂ 'ਚ ਜਾਂਦੇ ਰਹੇ ਬਾਈ, ਸਾਨੂੰ ਪਤਾ। ਡਿੱਗੀ ਡਿੱਗੀ ਪਹਿਲਾਂ ਪੁੱਛੋ ਡਿੱਗੀ ਕੀ ਹੁੰਦੀ, ਜਿਹੜਾ ਜੇਲ੍ਹ 'ਚ ਬੰਦਾ ਜਾ ਕੇ ਉਹਨੂੰ ਪੁੱਛੋ ਵੀ ਡਿੱਗੀ ਕਿਹਨੂੰ ਕਹਿੰਦੇ ਆ ਜੇਲ੍ਹ 'ਚ, ਫਿਰ ਉਹ ਤੁਹਾਨੂੰ ਦੱਸੂਗਾ ਵੀ ਜੇਲ੍ਹ 'ਚ ਡਿੱਗੀ ਕੀ ਹੁੰਦੀ ਹੈ। ਜੇਲ੍ਹ ਦੀਆਂ ਚੀਜ਼ਾਂ ਤਾਂ ਬਾਹਲੇ ਨਾ ਉਲਟਾ ਬਾਈ, ਕੱਲੀ ਇਹ ਨਹੀਂ ਹੈਗਾ, ਉੱਥੇ ਤਾਂ ਹਰ ਚੀਜ਼ ਦਾ ਕੀ ਕਹਿੰਦੇ ਹੁੰਦੇ ਰੱਖਿਆ ਵਾ, ਕੋਡ ਵਰਡ ਹੈ। ਉਹ ਕਹਿੰਦਾ ਡਿੱਗੀ ਕਿਵੇਂ ਜਾਊ ਜੇਲ੍ਹ 'ਚ, ਉਹ ਡਿੱਗੀ ਭਰਾਵਾ ਬੰਦਾ। ਮੈਂ ਕਿਹਾ ਅਸੀਂ ਤੈਨੂੰ ਕਿਹਾ ਵੀ ਡਿੱਗੀ ਮਾਰਤੀ, ਡਿੱਗੀ ਮਾਰਤੀ, ਓਏ ਡਿੱਗੀ ਮਾਰਤੀ। ਉਹ ਬਜ਼ੁਰਗ ਆਪ ਚੱਕਰਾਂ 'ਚ ਪੈ ਗਿਆ, ਉਹ ਨਹੀਂ ਆਇਆ ਕਿਤੇ, ਕਹਿੰਦਾ ਡਿੱਗੀ ਢਾਈ ਹੋਊ ਕੰਜਰੋਂ, ਮਾਰ ਕਿਵੇਂ ਦੇਣਗੇ ਕਿ ਨਹੀਂ, ਇੱਕ ਬੰਦਾ ਇਹ ਆਪਣੇ ਵੀ ਉਹੀ ਡਿਲੀਵਰੀ ਦਿੰਦਾ ਸੀ। ਠੀਕ ਹੈ, ਜਦੋਂ ਵੀ ਤਰੀਕ ਤੇ ਜਾਂਦੇ ਆ ਕੈਦੀ, ਹੁਣ ਬੱਸ ਭਰ ਕੇ ਜਾਂਦੀ ਹੈ ਵੱਡੀ ਜੇਲ੍ਹ 'ਚ, ਇੱਕ ਬੱਸ ਦੇ ਵਿੱਚ ਤਿੰਨ ਚਾਰ ਡਿੱਗੀਆਂ ਹੁੰਦੀਆਂ, ਜਿਹੜੀਆਂ ਸਮਾਨ ਲੈ ਕੇ ਆਉਣਾ ਹੁੰਦਾ ਉੱਧਰੋਂ, ਸਮਾਨ ਢੋਣ ਦਾ, ਉਹ ਹੁੰਦੇ ਬੰਦੇ ਆ। ਠੀਕ ਹੈ, ਕੰਮ ਡਿੱਗੀਆਂ ਦਾ ਹੁੰਦਾ ਉਹਨਾਂ ਦਾ, ਉਹਨਾਂ ਕੋਲ ਲੁਕਾਉਣ ਨੂੰ ਜਗ੍ਹਾ ਹੁੰਦੀ ਹੈ ਸਮਾਨ, ਉਹ ਇਹੋ ਜਿਹੀ ਜਗ੍ਹਾ ਲੁਕੋ ਲੈਂਦੇ, ਲੱਭਦਾ ਨਹੀਂ। ਕਈ ਵਾਰ ਡਿੱਗੀਆਂ ਚੈੱਕ ਹੋਈਆਂ, ਇਹੋ ਜਿਹੀ ਗੱਲ ਨਹੀਂ, ਜੋ ਪੁਲਿਸ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਡਿੱਗੀ ਹੈ, ਫਿਰ ਚੈੱਕ ਹੁੰਦੀ ਹੈ ਡਿੱਗੀ, ਫਿਰ ਗੱਡੀ ਸਾਈਡ ਲਵਾ ਲੈਂਦੇ ਵੀ ਡਿੱਗੀ ਖੋਲ, ਫਿਰ ਡਿੱਗੀ ਖੋਲਣੀ ਪੈਂਦੀ, ਫਿਰ ਡਿੱਗੀ 'ਚ ਮਾਰ ਮਾਰ ਉਂਗਲਾਂ ਸਾਰਾ ਕੁਝ ਕੱਢਦੇ ਆ। ਹੁਣ ਇਹ ਤੇ ਨਹੀਂ ਦੱਸ ਸਕਦੇ, ਸਮਝਣ ਵਾਲੇ ਤਾਂ ਸਮਝ ਜਾਂਦੇ ਆ। ਉਹਦੇ ਬਾਅਦ ਦੀ ਗੱਲ ਨਹੀਂ ਸੀ, ਵਿਚਾਰਾ ਰਿਟਾਇਰ ਹੋ ਗਿਆ ਸੀ ਉਹ, ਸਮਝ ਘੱਟ ਹੀ ਆਉਂਦੀ ਹੈ, ਕਿਉਂਕਿ ਮੇਰੇ ਮਾਮੇ ਵੀ ਸੀਗੇ ਉੱਥੇ।
ਉਹ ਕਹਿੰਦਾ ਇੰਨੇ ਸੌ ਰੁਪਏ, ਕਹਿੰਦਾ ਨਹੀਂ ਪੈਸੇ ਨਹੀਂ ਲੈਣੇ। ਕਹਿੰਦਾ ਐ ਕਿਵੇਂ ਨੀ ਲੈਣੇ? ਉਹ ਕਹਿੰਦਾ ਤੈਨੂੰ ਮੈਂ ਕਿਹਾ ਨਾ ਨਹੀਂ ਲੈਣੇ ਪੈਸੇ। ਉਹ ਕਹਿੰਦਾ ਯਾਰ ਮੈਂ ਪੈਸੇ ਲਊਂਗਾ, ਮੈਂ ਕੰਮ ਕਰਿਆ। ਮੈਂ ਕਿਹਾ ਕੋਈ ਨਾ ਕੰਮ ਕਰਿਆ, ਪੈਸੇ ਆਪਾਂ ਪੁੱਤ ਦੇਣੇ ਆ ਸੁਖਪ੍ਰੀਤ, ਐ ਨਹੀਂ ਹੁੰਦਾ। ਉਹ ਕਹਿੰਦਾ ਐ ਕਿਵੇਂ ਲਊ ਬਈ ਯਾਰ? ਕਹਿੰਦਾ ਉਹ ਕਹਿੰਦਾ ਮੈਂ ਲਫੇੜਾ ਮਾਰੂ। ਮੈਂ ਕਿਹਾ ਐ ਕਿਵੇਂ ਮਾਰੇਂਗਾ ਓਏ? ਲਾਤ ਮੈਂ ਕਿਹਾ ਤਿੰਨ ਚਾਰ ਮਾਰੇ ਥਾਪੜੇ ਮੈਂ ਉਹਦੇ ਲਾਤ। ਮੈਂ ਕਿਹਾ ਚੋਰ ਨੂੰ, ਮੈਂ ਕਿਹਾ ਲਿਆ ਪੈਪ ਓਏ, ਲੱਤ ਭੰਨੋ ਇਹਦੀ। ਉਹ ਕਹਿੰਦਾ ਬਾਈ ਤਾਰੀ ਆ ਇਹ। ਜਦੋਂ ਲੱਤ ਭੰਨੋ ਗਿਆ ਉਹ ਡਰ ਗਿਆ। ਉਹ ਕਹਿੰਦਾ ਬਾਈ ਮੈਂ ਤਾਂ ਤੁਹਾਡੇ ਨਾਲ ਜਾਣਾ। ਮੈਂ ਕਿਹਾ ਚੱਲ ਬੈਠ ਗੱਡੀ। ਅਸੀਂ ਸੁਖਪ੍ਰੀਤ ਨੂੰ ਲੈ ਕੇ ਪਿੰਡ ਆ ਗਏ। ਸੁਖਪ੍ਰੀਤ ਦੇ ਚਾਚੇ ਤਾਏ ਸਾਰੇ ਆਏ ਪਿੰਡ 'ਚ, ਕਿਹਾ ਉਹਨਾਂ ਨੇ ਯਾਰ ਸਾਡਾ ਜਵਾਕ ਹੈ ਇਹਦੇ ਕੋਲ, ਉਹਨੂੰ ਕਹ ਦੇ ਦੇ ਵੀ ਜਵਾਕ ਸਾਡਾ ਖਰਾਬ ਹੋ ਜੂ। ਮੈਂ ਕਿਹਾ ਜਾ ਵੜਾ ਸੁਖਪ੍ਰੀਤ ਘਰੇ ਪੁੱਤ, ਸਾਲਾ ਜਾਵੇ ਨਾ। ਉਹਨਾਂ ਨੇ ਭਾਈ ਉਧਰ ਹਰਿਆਣੇ 'ਚ ਛੱਡ ਆਂਦਾ ਇਹਨੂੰ। ਦੀਵਾਲੀ ਵਾਲੇ ਦਿਨ ਉੱਥੋਂ ਕਿਸੇ ਦੀ ਲਾਲ ਜੀ ਕਾਰ ਭਜਾ ਲਿਆ, ਬਾਹਰ 'ਚ ਖੜਾ ਆਇਆ। ਮੈਂ ਕਿਹਾ ਕੌਣ ਹੈ? ਕਹਿੰਦੇ ਬੁੱਢਾ ਆਇਆ, ਮੈਂ ਕਿਹਾ ਇਹ ਕਿੱਧਰ ਆ ਗਿਆ? ਕਹਿੰਦੇ ਕਾਰ ਲਈ ਫਿਰਦਾ ਲਾਲ ਜੀ। ਮੈਂ ਕਿਹਾ ਬਾੜ ਲੋ ਅੰਦਰ। ਹੁਣ ਯਾਰ ਉੱਥੇ ਪਟਾਕੇ ਚਲਾਉਣੇ, ਮੇਰੇ ਕੋਲੇ ਫਾਇਰ ਕਰਨੇ ਬਈ, ਮੇਰੇ ਕੋਲੇ ਕਾਰਤੂਸਾਂ ਦਾ ਟੋਕਰਾ ਇਕੱਠਾ ਕਰ ਲੈਣੇ, ਪਿੰਡ ਸਾਰਾ ਦੇ ਕੇ ਜਾਂਦਾ ਸੀ। ਜਿਹਦੇ ਕੋਲੇ ਬਾਰਾਂ ਬੋਰ ਆ, ਬੱਤੀ ਬੋਰ ਆ, ਜਿਹੜੇ ਸਾਡੇ ਕੋਲੇ ਅਸਲੇ ਆ ਸੀ ਉਹ ਕਹਿ ਦੇਣਾ ਵੀ ਆਹ ਆਹ ਕਾਰਤੂਸ ਚਾਹੀਦੇ ਸਾਨੂੰ। ਕਿਸੇ ਨੇ ਦਸ, ਕਿਸੇ ਨੇ ਵੀਹ, ਦਸ ਕੇ ਦੇ ਕੇ ਜਾਣੇ, ਨਾਂ ਲਿਖਾ ਕੇ ਜਾਂਦੇ ਸੀ ਵੀ ਆ ਇੰਨੇ ਮੈਂ ਦੇ ਚੱਲਿਆ, ਇੰਨੇ ਮੈਂ ਦੇ ਚੱਲਿਆ। ਮੰਡੀਰ ਨੂੰ ਕਹਿਣਾ ਚਲਾਓ ਬਣਾਓ ਦੀਵਾਲੀ, ਪਏ ਬਿਸਤਰਿਆਂ 'ਚ ਚਲਾਈ ਜਾਂਦੇ ਸੀ।